ਸ਼ੇਰਾ ਤੇਰੇ ਨਾਲ, ਚਿੰਤਾ ਨਾ ਕਰ, ਤੇਰੇ ਪਰਿਵਾਰ ਦੀ ਬੜੀ ਵੱਡੀ ਕੁਰਬਾਨੀ ਹੈ ਨਾ, ਸਵੇਰੇ ਬਦਲ ਜਾਂਦੇ।
ਤੇ ਸਵੇਰੇ ਬਦਲੇ
ਯਾਰ ਇਹ ਨਹੀਂ ਮੈਨੂੰ ਸਮਝ ਲੱਗੀ ਤਰਨ ਤਾਰਨ ਲੋਕਾਂ ਤੇ, ਇਹ ਥੋੜਾ ਜਿਹਾ ਮੈਨੂੰ ਬੜਾ ਮਹਿਸੂਸ ਹੁੰਦਾ ਯਾਰ, ਤੁਸੀਂ ਇਹ ਗੱਲ ਕਹਿ ਕੇ ਤੇ ਤੁਸੀਂ ਵਿਕ ਕਿਵੇਂ ਗਏ ਯਾਰ ਹਜ਼ਾਰ ਰੁਪਏ ਪਿੱਛੇ ਤੇ ਇੱਕ ਸ਼ਰਾਬ ਦੀ ਬੋਤਲ ਪਿੱਛੇ। ਯਾਰ ਤੁਸੀਂ ਮਾਝੇ ਦੇ ਜਰਨੈਲ ਜੀ, ਕੁਛ ਆਪਣੇ ਝਾਕੋ ਅੰਦਰੋਂ ਯਾਰ, ਤੁਸੀਂ ਹਜ਼ਾਰ ਰੁਪਏ ਪਿੱਛੇ ਵਿਕ ਗਏ ਜੇ। ਦੀ ਇਹੋ ਨਿਸ਼ਾਨ ਤੁਸੀਂ ਛੱਤਾਂ ਚੁੱਕ ਕੇ ਲਾਉਣੇ ਨਾ, ਕਦੀ ਝਾੜੂ ਦਾ, ਕਦੀ ਹੱਥ ਦਾ, ਤੇ ਕਦੀ ਤੱਕੜੀ ਦਾ, ਤੇ ਕਦੀ ਕਮਲ ਦਾ ਫੁੱਲ, ਫੇਰ ਤੁਸੀਂ ਖਾਲਸਾ ਰਾਜ ਨਹੀਂ ਬਣਾਉਣਾ। ਮੈਨੂੰ ਇਹ ਨਹੀਂ ਸਮਝ ਲੱਗਦੀ ਜਿਹੜਾ ਹਜ਼ਾਰ ਰੁਪਇਆ ਲਿੱਤਾ ਜਾਂ ਸ਼ਰਾਬ ਦੀ ਬੋਤਲ ਲਿੱਤੀ ਇਹਨਾਂ ਨੇ ਹਨਾ, ਉਹ ਸਾਲ ਚਲਾ ਲੈਣਗੇ ਉਹਦੇ ਨਾਲ? ਮੈਂ ਅੱਜ ਵੀ ਪੰਥ ਦਾ ਤੇ ਮੈਂ ਕੱਲ ਵੀ ਪੰਥ ਦਾ।
ਕੀ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਮੋਹ ਮਨਦੀਪ ਨੂੰ ਕਿਉਂ ਜਾਗ ਪਿਆ? ਇੱਕ ਪਾਸੇ ਪੰਥਕ ਪੰਥਕ ਕਹਿੰਦੇ, ਫਿਰ ਸ਼੍ਰੋਮਣੀ ਅਕਾਲੀ ਦਲ ਦਾ ਮੋਹ ਕਿਉਂ ਜਾਗ ਪਿਆ? ਜਿਹਨੂੰ ਇਹ ਕਹਿੰਦੇ ਨੇ ਕਿ ਪੰਥ ਦੇ ਲਈ ਇੰਨਾ ਕੋਈ ਮਾੜਾ ਕੀਤਾ, ਸ਼੍ਰੋਮਣੀ ਅਕਾਲੀ ਦਲ ਨੇ ਇੰਨਾ ਮਾੜਾ ਕੀਤਾ, ਫਿਰ ਤੁਹਾਡਾ ਮੋਹ ਜਾਗਦਾ ਨਜ਼ਰ ਆਇਆ ਬਿਆਨ ਦੇ ਵਿੱਚ। ਕਿਉਂਕਿ ਸਿਮਰਨਜੀਤ ਮਾਨ ਹੋਰਾਂ ਦਾ ਪਿਛਲੇ ਦਿਨਾਂ ਜਿਹੜਾ ਬਿਆਨ ਆਉਂਦਾ, ਸ਼ਾਇਦ ਤੁਸੀਂ ਵੀ ਸੁਣਿਆ, ਉਹ ਕਹਿੰਦੇ ਕਿ ਅਮਰਪਾਲ ਸਿੰਘ ਖਾਲਸਾ ਹੋਰਾਂ ਦੀ ਪਾਰਟੀ ਦੇ ਕਰਕੇ, ਉਹਨਾਂ ਦੇ ਸਮਰਥਨ ਦੇ ਕਰਕੇ, ਉਹਨਾਂ ਦੀ ਪਾਰਟੀ ਦੇ ਕਰਕੇ ਜਿਹੜੇ ਆ ਮਨਦੀਪ ਸਿੰਘ ਖਾਲਸਾ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਲੋਕਾਂ ਦੀਆਂ ਜਿੱਤਾਂ ਦੇ ਲੱਡੂ ਵੰਡੇ ਜਾਂਦੇ ਹੁੰਦੇ ਆ, ਤੁਹਾਡੀ ਹਾਰ ਦੇ ਲੱਡੂ ਵੰਡੇ ਗਏ। ਬਹੁਤ ਜਗ੍ਹਾ ਤੇ ਹੋਇਆ, ਸ਼ਾਇਦ ਸਾਡੇ ਬਠਿੰਡੇ 'ਚ ਵੀ ਹੋਇਆ, ਲੁਧਿਆਣੇ, ਪਤਾ ਨਹੀਂ ਕਿੱਥੇ ਕਿੱਥੇ ਹੋਇਆ। ਤੁਹਾਡੀ ਹਾਰ ਦੇ ਲੱਡੂ ਵੰਡੇ ਗਏ, ਕਿਉਂ ਵੰਡੇ ਗਏ ਪਤਾ ਤੁਹਾਨੂੰ?
ਮੈਂ ਤੇ ਵੋਟ ਕਿਹਨੂੰ ਪਾਈ ਜੇ, ਤੇ ਅੱਗੋਂ ਹੱਸ ਕੇ ਕਹਿੰਦੇ ਕਿ ਆਪਾਂ ਪੰਥ ਨੂੰ ਪਾਈ ਹੈ। ਮੈਂ ਚਲੋ ਬੜਾ ਧੰਨਵਾਦ ਤੁਸੀਂ ਪੰਥ ਨੂੰ ਪਾਈ। ਤੇ ਮੈਂ ਪੰਥ ਕਿਹੜਾ ਜੇ? ਕਹਿੰਦੇ ਤੱਕੜੀ। ਇੱਕ ਬਜ਼ੁਰਗ ਨੂੰ ਪੁੱਛਿਆ, ਮੈਂ ਬਜ਼ੁਰਗੋ ਵੋਟ ਪਾਏ? ਕਹਿੰਦੀ ਪਾਏ। ਮੈਂ ਕਿਹਨੂੰ ਪਾਈ ਜੇ? ਕਹਿੰਦੇ ਕਮਲ ਦੇ, ਉਹ ਸੌਰੀ, ਮੈਂ ਕਿਹਾ, ਕਹਿੰਦਾ ਪੰਥ ਨੂੰ ਪਾਈ ਹੈ। ਮੈਂ ਪੰਥ ਦਾ ਪੰਥ ਦਾ ਨਿਸ਼ਾਨ ਕਿਹੜਾ? ਕਹਿੰਦੇ ਕਮਲ ਦਾ ਫੁੱਲ।
ਪੰਥ ਨੂੰ ਵੋਟ ਨਹੀਂ ਪਾਈ, ਪੰਥ ਹਾਰ ਗਿਆ, ਪੰਥ ਹਾਰ ਗਿਆ। ਤੁਹਾਨੂੰ ਕੀ ਲੱਗਦਾ ਕਿ ਤੁਹਾਡੇ ਹਾਰਨ ਦੇ ਨਾਲ ਪੰਥ ਹਾਰ ਗਿਆ?
ਨਾ ਦੇਖੋ, ਮਾਝੇ ਦਾ ਇੱਕ ਜਰਨੈਲ ਨਹੀਂ ਮਾਣ ਹੁੰਦਾ ਹਨਾ, ਇਹ ਤੇ ਫਿਰ ਵੀਹ ਹਜ਼ਾਰ ਜਰਨੈਲ ਇਕੱਠੇ ਹੋ ਕੇ ਆ ਗਏ ਨੇ ਹਨਾ, ਇਹ ਸਮਝੋ ਕਿੱਥੇ ਦੀ ਕਿੱਥੇ ਗੱਲ ਪਹੁੰਚ ਗਈ ਹੈ। ਜੇ ਉਹ ਪੈਸਾ ਨਾ ਵੰਡਦੇ, ਸ਼ਰਾਬ ਨਾ ਵੰਡਦੇ, ਨਸ਼ਾ ਕੋਈ ਵੀ ਨਾ ਵੰਡਦੇ, ਮੈਂ ਤੁਹਾਨੂੰ ਸ਼ਰਤ ਨਾਲ ਕਹਿਣਾ ਪਹਿਲੇ ਨੰਬਰ ਤੇ ਮੈਂ ਸੀ।
ਫਿਰ ਮਨਦੀਪ ਸਿੰਘ ਦਾ ਕਿੰਨੇ ਕਰੋੜਾਂ ਰੁਪਈਆ ਲੱਗ ਗਿਆ ਜ਼ਿਮਨੀ ਚੋਣ ਲੜਨ?
ਮੇਰਾ ਜੀ ਸੱਚੀ ਪੁੱਛੋ ਦੋ ਤੋਂ ਢਾਈ ਲੱਖ ਰੁਪਇਆ ਲੱਗਾ ਜੇ, ਠੀਕ ਹੈ, ਉਹ ਵੀ ਮੇਰਾ ਲੱਗਾ, ਮੈਂ ਝੂਠ ਕਿਉਂ ਕਹਾਂ ਮੇਰਾ ਲੱਗਾ, ਪੰਥ ਦਾ ਲੱਗਾ ਹਨਾ।
ਹੂੰ
ਤੇ ਜਿਹੜੀਆਂ ਤੁਸੀਂ ਬਾਕੀਆਂ ਜਿੰਨੀਆਂ ਧਨਾੜ ਕਹਿੰਦੇ ਪਾਰਟੀਆਂ, ਮੈਂ ਸੱਚੀ ਕਹਿਣਾ ਦਾਅਵੇ ਨਾਲ ਕਹਿਣਾ ਪੈਂਤੀ ਤੋਂ ਚਾਲੀ ਕਰੋੜ ਰੁਪਇਆ ਇੱਕ ਪਾਰਟੀ ਨੇ ਲਾਇਆ ਹੈਗਾ।
ਖੁਸ਼ ਹੋ ਫਿਰ, ਚਾਹੇ ਹਾਰ ਗਏ ਖੁਸ਼ ਹੋ?
ਪੂਰਾ ਜੀ ਪੂਰਾ ਪੂਰਾ ਜੀ ਪੂਰਾ।
ਚੜ੍ਹਦੀ ਕਲਾ।
ਪਤਾ ਕਿਉਂ?
ਸਤਿ ਸ੍ਰੀ ਅਕਾਲ, rmb television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਪਿਛਲੇ ਦਿਨਾਂ 'ਚ ਤਰਨਤਾਰਨ ਦੀ ਜ਼ਿਮਨੀ ਚੋਣ ਹੋ ਨਿਬੜੀ, ਜਿਹਦੇ ਵਿੱਚ ਆਮ ਆਦਮੀ ਪਾਰਟੀ ਪਹਿਲੇ ਨੰਬਰ ਤੇ ਰਹੀ। ਆਮ ਆਦਮੀ ਪਾਰਟੀ ਦੇ ਹਰਮੀਤ ਸੰਧੂ ਐਮਐਲਏ ਬਣੇ, ਪਰ ਜਿੱਤ ਤੋਂ ਜ਼ਿਆਦਾ ਚਰਚੇ ਇੱਕ ਵਿਅਕਤੀ ਦੀ ਹਾਰ ਦੇ ਰਹੇ। ਉਹ ਵਿਅਕਤੀ ਸੀ ਮਨਦੀਪ ਸਿੰਘ ਖਾਲਸਾ, ਪੰਥਕ ਧਿਰਾਂ ਦੇ ਵੱਲੋਂ ਖੜੇ ਕੀਤੇ ਗਏ। ਹਾਲਾਂਕਿ ਇਹ ਦੇਖਿਆ ਜਾ ਰਿਹਾ ਸੀ ਕਿ ਮਨਦੀਪ ਸਿੰਘ ਖਾਲਸਾ ਪਹਿਲੇ ਨੰਬਰ ਤੇ ਆਉਣਗੇ, ਮਨਦੀਪ ਸਿੰਘ ਖਾਲਸਾ ਐਮਐਲਏ ਬਣ ਸਕਦੇ ਨੇ ਜਾਂ ਫਿਰ ਦੂਸਰੇ ਨੰਬਰ ਤੇ ਆਉਂਦੇ ਨੇ, ਪਰ ਮਨਦੀਪ ਸਿੰਘ ਖਾਲਸਾ ਤੀਸਰੇ ਨੰਬਰ ਦੇ ਉੱਪਰ ਜਿਹੜੇ ਆ ਉਹ ਰਹਿੰਦੇ ਨੇ। ਉਸ ਤੋਂ ਬਾਅਦ ਬਹੁਤ ਸਾਰੀਆਂ ਚਰਚਾਵਾਂ ਸਾਹਮਣੇ ਆਈਆਂ। ਸਿਮਰਨਜੀਤ ਸਿੰਘ ਮਾਨ ਹੋਰਾਂ ਦੀ ਗੱਲ ਕਰਾਂ ਤਾਂ ਉਹਨਾਂ ਦੇ ਵੱਲੋਂ ਵੀ ਬਿਆਨ ਜਿਹੜੇ ਆ ਸਾਹਮਣੇ ਆਉਂਦੇ ਆ। ਅਮਰਪਾਲ ਸਿੰਘ ਦੀ ਪਾਰਟੀ ਦੇ ਉੱਪਰ ਇਲਜ਼ਾਮ ਤਰਾਸ਼ੀ ਕੀਤੀ ਜਾਂਦੀ ਆ। ਮਨਦੀਪ ਸਿੰਘ ਦਾ ਵੀ ਬਿਆਨ ਆਉਂਦਾ ਕਿ ਜੇਕਰ ਸ਼੍ਰੋਮਣੀ ਅਕਾਲੀ ਦਲ ਨਾ ਹੁੰਦੀ ਤਾਂ ਮੈਂ ਜਿੱਤ ਜਾਂਦਾ, ਬੜਾ ਕੁਝ ਰਿਹਾ। ਤਾਂ ਮਨਦੀਪ ਸਿੰਘ ਸਾਡੇ ਨਾਲ ਹੋਣਗੇ, ਹਰ ਗੱਲ ਦਾ ਜਵਾਬ ਮਨਦੀਪ ਸਿੰਘ ਹੋਰਾਂ ਤੋਂ ਹੀ ਲਵਾਂਗੇ। ਮਨਦੀਪ, ਸਭ ਤੋਂ ਪਹਿਲਾਂ ਸਵਾਗਤ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਚਾਹੇ ਝੋਲੀ ਦੇ ਵਿੱਚ ਹਾਰ ਪਈ ਆ, ਪਰ ਚਿਹਰੇ ਤੇ ਮੁਸਕਰਾਹਟ ਆ।
ਇਹ ਭਾਜੀ ਕਹਿ ਲਓ ਕਿ ਨਾ ਗੁਰੂ ਸਾਹਿਬ ਵੱਲੋਂ ਹੀ ਸਾਰੀ ਬਖਸ਼ਿਸ਼ ਹੁੰਦੀ ਹੈ ਨਾ, ਬੰਦਾ ਘਰੋਂ ਸੋਚ ਕੇ ਕੁਛ ਵੀ ਨਹੀਂ ਜਾਂਦਾ, ਪਰ ਬੰਦੇ ਨੂੰ ਪਤਾ ਹੁੰਦਾ ਕਿ ਯਾਰ ਆਪਾਂ ਕਿਸ ਤਰ੍ਹਾਂ ਚੱਲਣਾ, ਕਿਸ ਤਰ੍ਹਾਂ ਨਹੀਂ, ਹੈ ਨਾ, ਥੋੜ੍ਹਾ ਬਹੁਤਾ ਨੌਲੇਜ ਹੁੰਦੀ ਹੈ।
ਹੂੰ ਹੂੰ ਹੂੰ
ਪਰ ਮੈਨੂੰ ਇੰਨਾ ਜ਼ਰੂਰ ਪਤਾ ਸੀ ਜਦੋਂ ਮੈਂ ਮੈਦਾਨ 'ਚ ਉਤਰਿਆ ਸੀ, ਇੰਨਾ ਕੋਨਫੀਡੈਂਸ ਪੱਕਾ ਸੀ, ਜਿਸ ਹਿਸਾਬ ਨਾਲ ਥੱਲੋਂ ਸੰਗਤਾਂ ਦਾ ਪਿਆਰ ਮਿਲਦਾ ਪਿਆ ਕਿ ਜਿੱਤ ਮੇਰੀ ਪੱਕੀ ਹੈ, ਇਹ 'ਚ ਕੋਈ ਦੋ ਰਾਏ ਨਹੀਂ ਹੈ।
ਹੂੰ ਹੂੰ ਹੂੰ
ਪਰ ਕਹਿ ਲਓ ਕਿ ਦਸ ਤਰੀਕ ਨੂੰ ਇਸ ਤਰ੍ਹਾਂ ਦਾ ਮਾਹੌਲ ਬਣ ਗਿਆ ਕਿ ਉਹ ਮੇਰੀ ਸੋਚ ਤੋਂ ਹੀ ਪਰੇ ਹੋ ਚੁੱਕਾ ਹੋਇਆ ਸੀ।
ਹੂੰ
ਇਹ ਸਾਰਾ ਗੇਮ ਦਸ ਤਰੀਕ ਨੂੰ ਰਚੀ ਗਈ ਹੈ, ਕਹਿ ਲਓ ਕਿ ਸੱਤ ਤੋਂ ਸਾਰੀ ਗੇਮ ਰਚੀ ਗਈ ਬਾਅਦ ਹੀ।
ਹੂੰ ਹੂੰ
ਪਰ ਉਹ ਕਹਿ ਲਓ ਕਿ ਜਦੋਂ ਸਰਕਾਰ ਦਾ ਇੰਨਾ ਤਾਮਜਾਮ ਲੱਗਾ ਹੋਵੇ, ਹੈ ਨਾ, ਇੱਕ ਪਾਸੇ ਮੈਂ ਇਕੱਲਾ, ਉਹ ਤੋਂ ਸਾਰੀ ਤਾਮਜਾਮ ਉਹਨਾਂ ਦਾ, ਪ੍ਰਸ਼ਾਸਨ ਉਹਨਾਂ ਦਾ, ਸਾਰੇ ਐਮ ਐਲ ਏ ਉਹਨਾਂ ਦੇ, ਮੰਤਰੀ ਉਹਨਾਂ ਦੇ, ਸੀ ਐਮ ਸਾਹਿਬ ਉਹਨਾਂ ਦੇ, ਕੇਜਰੀਵਾਲ ਸਾਹਿਬ ਦਿੱਲੀਓਂ ਆ ਜਾਣ, ਮਨੀਸ਼ ਸਿਸੋਦੀਆ ਜੀ ਆ ਜਾਣ, ਤੇ ਇੱਕ ਪਾਸੇ ਮੈਂ ਇਕੱਲਾ ਹੋਵਾਂ ਨਾ, ਇਹ ਚੀਜ਼ਾਂ ਕਿਤੇ ਨਾ ਕਿਤੇ।
ਹੂੰ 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 ਗੇਮ ਕੀ ਬਦਲੀ? ਜਿਵੇਂ ਤੁਸੀਂ ਗੇਮ ਦੀ ਗੱਲ ਕਰੀ, ਪਹਿਲਾਂ ਵੀ ਕਈ ਇੰਟਰਵਿਊਜ਼ 'ਚ ਗਮ- ਗੱਲ ਕਰੀ ਕਿ ਦਸ ਤਰੀਕ ਤੋਂ ਬਾਅਦ ਇਹ ਚੀਜ਼ ਗੇਮ ਬਦਲੀ। ਕਿਹੜੀ ਗੇਮ ਸੀ ਜਿਹੜੀ ਤੁਹਾਨੂੰ ਲੱਗਦਾ ਸੀ ਕਿ ਨਹੀਂ ਇਹ ਪਾਸਾ ਸਹੀ ਜਾ ਰਿਹਾ, ਫਿਰ ਉਸ ਤੋਂ ਬਾਅਦ ਗੇਮ ਪਲਟਦੀ ਹੈ, ਕੀ ਪਲਟਦਾ ਹੈ?
ਦੇਖੋ, ਮੈਨੂੰ ਨਾ ਹਰ ਪਿੰਡ 'ਚੋਂ, ਹਰ ਗਲੀ 'ਚੋਂ, ਹਰ ਮਤਲਬ ਕਿ ਸ਼ਹਿਰ 'ਚੋਂ ਫੋਨ ਇੱਕੋ ਗੱਲ ਦਾ ਆ ਰਿਹਾ ਸੀ ਕਿ ਸਾਨੂੰ ਪੈਸੇ ਦੇ ਰਹੇ ਨੇ, ਸਾਨੂੰ ਰਾਸ਼ਨ ਦੇ ਰਹੇ ਨੇ, ਸਾਨੂੰ ਸ਼ਰਾਬ ਦੀਆਂ ਬੋਤਲਾਂ ਆ ਰਹੀਆਂ ਨੇ, ਹੈ ਨਾ, ਨਸ਼ਾ ਵੀ ਆ ਰਿਹਾ।
ਹੂੰ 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 ਹੂੰ
ਈਵਨ ਕਿ ਸਮਝੋ ਕਿ ਕਿਹੜੀ ਪਾਰਟੀ ਨੇ ਨਹੀਂ ਵੰਡਿਆ, ਸਾਰੀਆਂ ਪਾਰਟੀਆਂ ਨੇ ਅੰਨ੍ਹੇਵਾਹ ਵੰਡਿਆ।
ਹੂੰ ਹੂੰ
ਉਹਦਾ ਕਾਰਨ ਕੀ ਸੀ ਕਿ ਉਹਨਾਂ ਕੋਲ ਪੈਸਾ ਬਹੁਤ ਜ਼ਿਆਦਾ ਸੀ, ਮੇਰੇ ਕੋਲ ਇੰਨਾ ਪੈਸਾ ਨਹੀਂ, ਮੈਨੂੰ ਤਾਂ ਆਪਣੇ ਇਲੈਕਸ਼ਨ 'ਚ ਮਤਲਬ ਕਹਿ ਲਓ ਗੱਡੀ ਤੇਲ ਪਵਾਉਣ ਜੋਗੇ ਮੁਸ਼ਕਿਲ ਹੈ ਨਾ, ਅਤੇ ਉਹਨਾਂ ਕੋਲ ਤਾਮਜਾਮ ਬਹੁਤ ਵੱਡਾ ਸੀ।
ਹੂੰ ਹੂੰ
ਐਸੇ ਕਰਕੇ ਉਹ ਪਹਿਲੀਆਂ ਜਿਹੜੀਆਂ ਪਾਰਟੀਆਂ ਪਹਿਲੇ ਨੰਬਰ, ਦੂਜੇ ਨੰਬਰ 'ਤੇ ਆ ਚੁੱਕੀਆਂ, ਹੈ ਨਾ, ਮੇਰਾ ਤਾਂਹੀਓ ਤੀਜਾ ਨੰਬਰ ਆ ਗਿਆ।
ਹੂੰ
ਜੇ ਉਹ ਪੈਸਾ ਨਾ ਵੰਡਦੇ, ਸ਼ਰਾਬ ਨਾ ਵੰਡਦੇ, ਨਸ਼ਾ ਕੋਈ ਵੀ ਨਾ ਵੰਡਦੇ, ਮੈਂ ਤੁਹਾਨੂੰ ਸ਼ਰਤ ਨਾਲ ਕਹਿਣਾ ਪਹਿਲੇ ਨੰਬਰ 'ਤੇ ਮੈਂ ਸੀ।
ਹੂੰ ਹੂੰ
ਕਿਉਂ? ਕਿਸੇ ਨੂੰ ਚਾਹੇ ਪੁੱਛ ਲਓ, ਮਨਦੀਪ ਸਿੰਘ ਨੇ ਕੋਈ ਪੈਸਾ ਦਿੱਤਾ, ਮਨਦੀਪ ਸਿੰਘ ਨੇ ਕੋਈ ਸ਼ਰਾਬ ਵਰਤਾਈ? ਕੁਛ ਵੀ ਨਹੀਂ। ਜਿਹੜੀ ਮੈਨੂੰ ਵੋਟ ਪਈ ਹੈ ਨਾ, ਬਿਲਕੁਲ ਨਿਰੋਲ ਵੋਟ ਪਈ ਹੈ।
ਹੂੰ
ਜਿਹੜੇ ਕਿ ਪੰਥ ਨੂੰ ਪਿਆਰ ਕਰਦੇ, ਉਹਨਾਂ ਨੇ ਮੈਨੂੰ ਵੋਟ ਪਾਈ ਹੈ।
ਹੂੰ ਹੂੰ ਪਰ ਤੁਹਾਡੀ ਹਾਰ ਤੋਂ ਬਾਅਦ ਇੱਕ ਇਹ ਵੀ ਚਰਚਾਵਾਂ ਸੋਸ਼ਲ ਮੀਡੀਆ ਤੇ ਕਿਤੇ ਨਾ ਕਿਤੇ ਜਿਹੜੀਆਂ ਪੋਸਟਾਂ ਪਾਈਆਂ ਗਈਆਂ ਕਿ ਪੰਥ ਨੂੰ ਵੋਟ ਨਹੀਂ ਪਾਈ, ਪੰਥ ਹਾਰ ਗਿਆ, ਪੰਥ ਹਾਰ ਗਿਆ। ਤੁਹਾਨੂੰ ਕੀ ਲੱਗਦਾ ਕਿ ਤੁਹਾਡੇ ਹਾਰਨ ਦੇ ਨਾਲ ਪੰਥ ਹਾਰ ਗਿਆ?
ਨਹੀਂ ਜੀ ਨਹੀਂ, ਇਹ ਸਰਾਸਰ ਝੂਠ ਹੈ। ਪੰਥ ਕਦੀ ਵੀ ਨਹੀਂ ਹਾਰਦਾ ਤੇ ਨਾ ਪੰਥ ਕਦੀ ਹਾਰੇਗਾ।
ਹੂੰ
ਇਹ ਤਾਂ ਸਰਾਸਰ ਕਹਿ ਲਓ ਕਿ ਝੂਠੀਆਂ ਅਫਵਾਹਾਂ ਉੱਡਦੀਆਂ ਪਈਆਂ ਕਿ ਪੰਥ ਹਾਰ ਗਏ ਨਾ। ਦੇਖੋ, ਮਾਝੇ ਦਾ ਇੱਕ ਜਰਨੈਲ ਨਹੀਂ ਮਾਣ ਹੁੰਦਾ, ਹਨਾ, ਇਹ ਤਾਂ ਫਿਰ ਵੀਹ ਹਜ਼ਾਰ ਜਰਨੈਲ ਇਕੱਠੇ ਹੋ ਕੇ ਆ ਗਏ ਨੇ, ਹਨਾ।
ਹੂੰ
ਇਹ ਤਾਂ ਸਮਝੋ ਕਿੱਥੇ ਦੀ ਕਿੱਥੇ ਗੱਲ ਪਹੁੰਚ ਗਈ ਹੈ।
ਹੂੰ ਹੂੰ
ਮਤਲਬ ਕਿ ਕਹਿ ਲਓ ਕਿ ਜਿਹਨੂੰ ਮੈਂ ਕਦੀ ਜਾਣਦਾ ਵੀ ਨਹੀਂ ਸੀ, ਪਹਿਚਾਣਦਾ ਵੀ ਨਹੀਂ ਸੀ, ਹਨਾ, ਜਿਨ੍ਹਾਂ ਨਾਲ ਸਿਰਫ ਕੀ ਹੈ ਮੇਰੀ ਹਾਈ ਹੈਲੋ ਸੀ, ਹਨਾ, ਦੋ ਚਾਰ ਪੰਜ ਦਸ ਮਿੰਟ ਦਾ ਪ੍ਰੇਮ ਪਿਆਰ ਸੀ, ਇੰਨਾ ਚਿਰ ਮੈਂ ਉਹਨਾਂ ਕੋਲ ਬੈਠਾ ਹੋਵਾਂਗਾ।
ਹੂੰ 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 ਹੂੰ
ਉਹਨਾਂ ਨੇ ਵੇਖੋ ਬੇਧੜਕ ਹੋ ਕੇ ਪੈਸੇ ਨੂੰ ਪਿੱਛੇ ਛੱਡ ਕੇ, ਨਸ਼ੇ ਨੂੰ ਪਿੱਛੇ ਛੱਡ ਕੇ, ਫਿਰ ਵੀ ਮੈਨੂੰ ਵੀਹ ਹਜ਼ਾਰ ਵੋਟ ਪਾਈ ਹੈ।
ਹੂੰ ਹੂੰ
ਬੜੀ ਮਿਹਨਤ ਰੱਖਦੀ ਭਾਜੀ।
ਹੂੰ
ਇੱਕ ਹਿਸਾਬ ਨਾਲ ਕਹਿ ਲਓ ਨੈਸ਼ਨਲ ਪਾਰਟੀ ਕਾਂਗਰਸ ਦੀ, ਉਹਨੂੰ ਪਿੱਛੇ ਛੱਡਤਾ, ਬੀਜੇਪੀ ਉਹ ਵੀ ਪਿੱਛੇ ਰਹਿ ਗਈ।
ਹੂੰ ਬਿਲਕੁਲ। ਹੂੰ
ਕਿਤੇ ਨਾ ਕਿਤੇ ਮੈਂ ਆਪਣੇ ਆਪ ਨੂੰ ਹਜੇ ਵੀ ਜਿੱਤਿਆ ਹੀ ਮਹਿਸੂਸ ਕਰਦਾ, ਮੈਂ ਨਹੀਂ ਹਾਰਿਆ ਮਹਿਸੂਸ ਕਰਦਾ। ਕਿਉਂ ਕਿ ਦੇਖੋ, ਮੇਰੇ ਕੋ ਕਹਿ ਲਓ ਕਿ ਪੈਸਾ ਨਹੀਂ ਸੀ ਵੰਡਣਾ, ਤੇ ਮੈਂ ਕਲੀਅਰ ਕਿਹਾ ਸੀ ਮੈਂ ਤੁਹਾਡੇ ਨਾਲ ਝੂਠੇ ਵਾਅਦੇ ਨਹੀਂ ਕਰਨੇ। ਮੈਨੂੰ ਕੋਈ ਵੀ ਕਹਿ ਦੇ ਕਿ ਮਨਦੀਪ ਸਿੰਘ ਨੇ ਕੋਈ ਝੂਠਾ ਵਾਅਦਾ ਕੀਤਾ, ਹੈ ਨਾ, ਮੈਂ ਇੱਕੋ ਗੱਲ ਤੋਂ ਉਹਨਾਂ ਨੂੰ ਜਾਗਰੂਕ ਕੀਤਾ ਸੀ ਕਿ ਦੇਖੋ ਆਪਾਂ ਲੜਾਈ ਕਿਸ ਚੀਜ਼ ਦੀ ਲੜਦੇ ਪਏ, ਪੰਜਾਬ ਦੇ ਮੁੱਦਿਆਂ ਦੀ, ਹੈ ਨਾ।
ਹੂੰ ਬਿਲਕੁਲ।
ਪੰਜਾਬ ਦਾ ਮੁੱਦਾ ਕੀ ਸੀ? ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਸੀ, ਬੰਦੀ ਸਿੰਘ ਰਿਹਾ ਨਹੀਂ ਹੋ ਰਹੇ, ਪੰਜਾਬ ਦੇ ਉੱਤੇ ਨਸ਼ਾ ਹੱਦੋਂ ਵੱਧ ਸੀ, ਹੈ ਨਾ।
ਬਿਲਕੁਲ। ਹੂੰ ਹੂੰ
ਤਰਨ ਤਾਰਨ ਦੇ ਉੱਤੇ ਸ਼ਹਿਰ 'ਚ ਕਹਿ ਲਓ ਥਾਂ ਥਾਂ 'ਤੇ ਧਰਨੇ ਲੱਗੇ ਸੀ ਟੀਚਰਾਂ ਦੇ ਤੇ ਕਿਸਾਨਾਂ ਦੇ।
ਹੂੰ
ਮੈਨੂੰ ਨਹੀਂ ਸਮਝ ਲੱਗਦੀ ਉਹ ਧਰਨਿਆਂ ਦੇ ਬਾਵਜੂਦ ਉਹਨਾਂ ਨੂੰ ਵੋਟ ਕਿਸ ਤਰ੍ਹਾਂ ਪੈ ਗਈ। ਫਿਰ ਸਾਰਾ ਕੁਛ ਥੱਲੇ ਵੇਖਿਆ, ਨਿਚੋੜਿਆ, ਪਰ ਇੱਕੋ ਚੀਜ਼ ਸਾਰਿਆਂ ਦੇ ਮੂੰਹ ਚੋਂ ਨਿਕਲੀ ਕਿ ਪੈਸਾ ਬਹੁਤ ਜ਼ਿਆਦਾ ਵੰਡਿਆ ਗਿਆ।
ਹੂੰ ਹੂੰ
ਜਦੋਂ ਪੈਸੇ ਦਿੰਦੇ ਸੀ ਸਾਡਾ ਆਧਾਰ ਕਾਰਡ ਲੈ ਜਾਂਦੇ ਸੀ।
ਹੂੰ
ਇਹੋ ਇਹੋ ਰੀਝਾਂ ਕੀਤੀਆਂ ਕਿ ਪੁੱਛ ਮਤਲਬ ਕਿ ਸੋਚ ਤੋਂ ਸਾਡੀ ਕਿਤੇ ਪਰੇ ਆ।
ਹੂੰ ਜਦੋਂ ਇੱਕ ਵਾਰੀ ਠੀਕ ਹੈ, ਤੁਸੀਂ ਕਿਹਾ ਵੀ ਖੁਸ਼ੀ ਤਾਂ ਹੁਣ ਚਿਹਰੇ ਤੇ ਹੈ, ਮੇਰੇ ਹਾਰਨ ਦੇ ਨਾਲ ਕੋਈ ਪੰਥ ਨਹੀਂ ਹਾਰਿਆ, ਪਰ ਜਦੋਂ ਇਹ ਜਿਵੇਂ ਤੁਸੀਂ ਕਿਹਾ ਵੀ ਪਹਿਲਾਂ ਗੇਮ ਮੇਰੇ ਪੱਖ ਤੇ ਵੀ ਸੀ, ਮੈਨੂੰ ਲੱਗਦਾ ਸੀ ਕਿ ਮੈਂ ਜਿੱਤੂੰਗਾ, ਜਦੋਂ ਨਤੀਜੇ ਆਉਂਦੇ ਨੇ ਤਾਂ ਇੱਕ ਵਾਰੀ ਤਾਂ, ਕਿਉਂਕਿ ਇਨਸਾਨ ਹੋ, ਇਨਸਾਨ ਨੂੰ ਇੱਕ ਵਾਰੀ ਤਾਂ ਨਮੋਸ਼ੀ, ਇੱਕ ਵਾਰੀ ਤਾਂ ਗਮੀ ਹੋਈ ਹੋਈ ਨੇ ਕਿ ਯਾਰ ਇਹ ਨਤੀਜੇ ਮੈਂ ਨਹੀਂ ਸੋਚੇ ਸੀ ਮਨਦੀਪ ਸਿੰਘ, ਜੋ ਨਤੀਜਾ ਆਇਆ।
ਬਿਲਕੁਲ ਜੀ ਬਿਲਕੁਲ, ਮੈਂ ਕਿਉਂ ਕਹਾਂ ਕਿ ਮੈਂ ਇਹ ਨਤੀਜੇ ਪਹਿਲਾਂ ਹੀ ਸੋਚੇ ਸੀ, ਨਹੀਂ ਸੋਚੇ ਸੀ, ਕਿਉਂਕਿ ਜਿਹੜਾ ਬੰਦਾ ਖਲੋਂਦਾ ਨਾ ਉਹਨੇ ਹੁੰਦਾ ਕਿ ਮੈਂ ਜਿੱਤ ਵਾਸਤੇ ਖਲੋਤਾ, ਮੈਂ ਹਾਰ ਵਾਸਤੇ ਨਹੀਂ ਖਲੋਤਾ, ਹੈ ਨਾ।
ਹੂੰ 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 ਹੂੰ
ਮੈਨੂੰ ਪਹਿਲੇ ਦਿਨ ਤੋਂ ਇਹ ਸੀ, ਜਦੋਂ ਮੇਰਾ ਨਾਮ ਅਨਾਉਂਸ ਹੋਇਆ ਸੀ ਤੇ ਦੋ ਤਿੰਨ ਦਿਨ ਤੋਂ ਮੈਂ ਪਿੰਡਾਂ 'ਚ ਵਿਚਰਨਾ ਸ਼ੁਰੂ ਕੀਤਾ ਤੇ ਪਿੰਡ ਪਿੰਡ ਜਾ ਕੇ ਗਲੀ ਗਲੀ 'ਚ ਇੱਕੋ ਗੱਲ ਕਹਿਣ ਨੂੰ ਕਹਿੰਦੇ ਸੀ ਕਿ ਤੁਹਾਡੇ ਪਰਿਵਾਰ ਦੀ ਕੁਰਬਾਨੀ ਬਹੁਤ ਵੱਡੀ ਹੈ, ਤੁਸੀਂ ਜਾ ਕੇ ਆਪਣੇ ਛੋਟੇ ਛੋਟੇ ਬੱਚੇ ਛੱਡ ਕੇ ਆਏ, ਸੰਦੀਪ ਸਿੰਘ ਦੇ ਬੱਚੇ ਛੋਟੇ ਹੈ ਨਾ, ਤੁਸੀਂ ਜਾ ਕੇ ਆਪਣਾ ਕਾਰੋਬਾਰ ਸਾਂਭੋ, ਤੁਹਾਨੂੰ ਗਲੀ 'ਚ ਆਉਣ ਦੀ ਲੋੜ ਨਹੀਂ।
ਹੂੰ ਹੂੰ ਹੂੰ
ਮੈਨੂੰ ਬੜਾ ਉਦੋਂ ਮਾਣ ਜਿਹਾ ਮਹਿਸੂਸ ਹੋਇਆ, ਮੈਂ ਨਹੀਂ ਯਾਰ ਇੰਨੀ ਗੱਲ ਕਹਿੰਦੇ ਵੇ ਕਿ ਮੇਰਾ ਸਾਥ ਦੇਣਗੇ।
ਹੂੰ ਹੂੰ
ਫਿਰ ਮੈਨੂੰ ਬਾਅਦ ਵਿੱਚ ਕਹਿ ਲਓ ਦਸ ਤਰੀਕ ਨੂੰ ਇਹ ਵੀ ਰਿਪੋਰਟ ਆਈ ਹੈ ਕਿ ਸਾਨੂੰ ਡਰਾਇਆ ਬਹੁਤ ਗਿਆ, ਸਾਡੇ ਨਾਲ ਕੁੱਟਮਾਰ ਹੋਈ ਹੈ, ਸਾਡੇ 'ਤੇ ਪਰਚੇ ਵੀ ਪਾਏ ਇਹਨਾਂ ਨੇ ਝੂਠੇ ਕਿ ਜੇ ਤੁਸੀਂ ਮਨਦੀਪ ਸਿੰਘ ਦੇ ਨਾਲ ਤੁਰੇ ਤਾਂ ਤੁਹਾਡੇ 'ਤੇ ਪਰਚੇ ਤੇ ਕੱਟੇ ਜਾਣੇ ਆ ਤੇ ਬਾਅਦ ਤੁਹਾਡਾ ਬੰਨਾ ਕੋ ਬੰਨਾ ਕੀ ਤੁਹਾਨੂੰ ਪਤਾ ਵੀ ਨਹੀਂ ਲੈਣਾ ਤੁਸੀਂ ਗਏ ਕਿੱਥੇ ਜੇ।
ਹੂੰ ਹੂੰ
ਇਹੋ ਇਹੋ ਧਮਕੀਆਂ ਆ ਚੁੱਕੀਆਂ ਨੇ। ਫਿਰ ਬੰਦਾ ਕਹਿੰਦਾ ਯਾਰ ਮੇਰੇ ਬੱਚੇ ਛੋਟੇ ਛੋਟੇ ਪਰਿਵਾਰ ਦੇ, ਹਰ ਕੋਈ ਸੋਚਦਾ ਹੀ ਹੈ।
ਬਿਲਕੁਲ।
ਮੈਂ ਫਿਰ ਉਹਨਾਂ ਨੂੰ ਕਿਹਾ, ਮੈਂ ਚਲੋ ਕੋਈ ਨਹੀਂ, ਜਿਸ ਤਰ੍ਹਾਂ ਤੁਹਾਨੂੰ ਠੀਕ ਲੱਗਣਾ ਤੁਸੀਂ ਉਸ ਤਰ੍ਹਾਂ ਕਰੋ। ਕਹਿੰਦੇ ਭਾਜੀ ਇਸ ਸਾਲ ਸਾਨੂੰ ਮਾਫ ਕਰੋ, ਦੋ ਹਜ਼ਾਰ ਸਤਾਈ ਤੁਹਾਡਾ ਪੱਕਾ ਹੈਗਾ ਜੀ, ਜਿੱਥੇ ਮਰਜ਼ੀ ਜਿਹੜਾ ਮਰਜ਼ੀ ਕਹਿੰਦਾ ਟਿੱਲ ਦਾ ਜੋਰ ਲਾ ਲੈ, ਸਤਾਈ ਤੁਹਾਡੀ ਪੱਕੀ ਹੈਗੀ ਜੀ।
ਹੂੰ
ਹੋਰ ਦੱਸੋ।
ਹੂੰ ਜਦੋਂ ਤੁਸੀਂ ਲੋਕਾਂ ਜਾਂਦੇ ਸੀ, ਇਹ ਗੱਲਾਂ ਲੋਕਾਂ ਨੇ ਤੁਹਾਨੂੰ ਖੁਦ ਦੱਸੀਆਂ ਨੇ?
ਬਿਲਕੁਲ ਜੀ ਬਿਲਕੁਲ, ਤੁਸੀਂ ਅੱਜ ਵੀ ਚਲੋ ਤੁਸੀਂ ਜਾਓਗੇ, ਕਿਸੇ ਨੇ ਖੁੱਲ੍ਹ ਕੇ ਨਹੀਂ ਆਉਣਾ, ਕੋਈ ਵੀ ਨਹੀਂ ਆਉਂਦਾ।
ਹੂੰ
ਹਰ ਕੋਈ ਕਹਿੰਦਾ ਯਾਰ ਮੈਂ ਆਪਣੇ ਬੱਚੇ ਵੇਖਾਂ, ਮੈਂ ਆਪਣਾ ਕੰਮ ਕਾਰ ਵੇਖਾਂ, ਹੈ ਨਾ।
ਹੂੰ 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 ਹੂੰ
ਪਰ ਕਿਤੇ ਨਾ ਕਿਤੇ ਨਾ ਉਹਨਾਂ 'ਚ ਘੁੱਟਣ ਜਿਹਨੂੰ ਕਹਿ ਲਓ ਮਹਿਸੂਸ ਉਹਨਾਂ ਦੇ ਚਿਹਰਿਆਂ ਤੋਂ ਹੁੰਦੀ ਪਈ ਸੀ ਜਦੋਂ ਮੈਂ ਜਾਂਦਾ ਸੀ ਨਾ।
ਹੂੰ
ਬਾਅਦ ਵਿੱਚ ਜਦੋਂ ਪਤਾ ਲੱਗਦਾ, ਜਦੋਂ ਫੋਨ ਕਾਲ ਮੈਨੂੰ ਆਉਣੇ ਸ਼ੁਰੂ ਹੋਏ ਸੀ, ਉਦੋਂ ਕਿਤੇ ਨਾ ਕਿਤੇ ਉਹਨਾਂ ਦੇ ਮੂੰਹ 'ਤੇ ਕਹਿ ਲਓ ਕਿ ਜਿਸ ਤਰ੍ਹਾਂ ਗੱਲ ਕਰਦੇ ਡਰ ਦਾ ਖੌਫ ਨਹੀਂ ਹੁੰਦਾ, ਉਹ ਉਹ ਇਸ ਤਰ੍ਹਾਂ ਦਾ ਮਾਹੌਲ ਹੋ ਗਿਆ।
ਹੂੰ ਮਾਹੌਲ, ਹਾਂ ਐਸਾ ਖੌਫ।
ਵੇਖੋ ਸੀ ਤੁਸੀਂ ਮਤਲਬ ਕਿ ਹਰ ਕਿਸੇ ਦੇ ਪਰਚੇ ਹੋਣੇ ਸ਼ੁਰੂ ਹੋ ਗਏ ਸੀ।
ਹੂੰ
ਕਿਸੇ ਨੂੰ ਕਹਿ ਤੇ ਯਾਰ ਤੂੰ ਪੈਸੇ ਲੈ ਲਾ, ਜੋ ਪੈਸੇ ਤੋਂ ਮਨਾ ਕਰਦਾ ਸੀ ਤੇ ਉਹਨੂੰ ਕਹਿੰਦੇ ਸੀ ਕਿ ਯਾਰ ਤੂੰ ਨਸ਼ੇ 'ਤੇ ਲੱਗ ਜਾ, ਹੈ ਨਾ, ਨਸ਼ੇ ਦੇ ਦਿੱਤੇ, ਪੈਸੇ ਦੇ ਦਿੱਤੇ, ਜੇ ਨਹੀਂ ਕੋਈ ਹਟਦਾ ਤੇ ਪਰਚੇ ਕਰਤੇ।
ਹੂੰ
ਪਰਚੇ 'ਚ ਵੀ ਲੋਕੀ ਕਹਿੰਦੇ ਕਰ ਕਰ ਦਿਓ ਪਰਚੇ, ਫਿਰ ਮਾਰ ਕੁੱਟ ਦਿੰਦੇ ਸੀ, ਕਿਸੇ ਦੀਆਂ ਲੱਤਾਂ ਬਾਹਾਂ ਤੋੜੀਆਂ, ਬਹੁਤ ਕੁਛ ਹੋਇਆ ਪਿੰਡਾਂ ਥਾਵਾਂ ਦੇ ਵਿੱਚ। ਪਰ ਲੋਕੀ ਇਸ ਗੱਲੋਂ ਡਰ ਗਏ ਸੀ, ਕਹਿੰਦੇ ਯਾਰ ਆਪਾਂ ਕੀ ਲੈਣਾ, ਸਾਲ ਪਿਆ ਵਾ, ਕੋਈ ਗੱਲ ਨਹੀਂ, ਸਰਕਾਰ ਦੀ ਧੱਕੇਸ਼ਾਹੀ ਹੈ ਤੇ ਝੱਲ ਲਾਂਗੇ, ਕੁਛ ਨਹੀਂ ਹੁੰਦਾ।
ਹੂੰ ਹੂੰ ਇੱਕ ਚੀਜ਼ ਹੋਰ ਵੀ ਸਾਹਮਣੇ ਆਈ, ਮਤਲਬ ਤੁਸੀਂ ਕੀ ਮੰਨਦੇ ਹੋ, ਜਿਵੇਂ ਤੁਸੀਂ ਕਿਹਾ ਵੀ ਮੈਂ ਸਾਂਝੇ ਤੌਰ ਤੇ ਪੰਥਕ ਉਮੀਦਵਾਰ ਹਾਂ, ਪਰ ਜ਼ਿਆਦਾਤਰ ਜਿਹੜੀ ਤੁਹਾਡੇ ਨਾਲ ਸ਼ਮੂਲੀਅਤ ਦੇਖੀ ਗਈ ਉਹ ਵਾਰਸ ਪੰਜਾਬ ਦੇ ਜਥੇਬੰਦੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਦੀ ਜਥੇਬੰਦੀ ਜਿਹੜੀ ਦੇਖੀ ਗਈ। ਤੁਹਾਨੂੰ ਨਹੀਂ ਲੱਗਦਾ ਕਿ ਪੂਰੀਆਂ ਪੰਥਕ ਧਿਰਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਗੱਲ ਇਹ ਗਈ ਹੋਣੀ ਕਿ ਹਰ ਪੰਥਕ ਧਿਰ ਜੇ ਤਾਂ ਉਹ ਇੱਕ ਹੁੰਦੀਆਂ ਫਿਰ ਤਾਂ ਉਹ ਇੱਕ ਝੰਡੇ ਥੱਲੇ ਹੁੰਦੀਆਂ, ਫਿਰ ਤਾਂ ਉਹ ਅੱਠ ਵੱਖ-ਵੱਖ ਪਾਰਟੀਆਂ ਉਹਨਾਂ ਦੀਆਂ ਕਿਉਂ ਹੋਣੀਆਂ ਸੀ, ਵੱਖ-ਵੱਖ ਧੜੇ ਕਿਉਂ ਹੋਣੇ ਸੀ, ਵੱਖ-ਵੱਖ ਧੜੇ ਹੋਏ। ਤੁਹਾਨੂੰ ਨਹੀਂ ਲੱਗਦਾ ਕਿ ਕਿਤੇ ਨਾ ਕਿਤੇ ਪੰਥਕ ਧਿਰਾਂ ਦੇ ਮਨਾਂ ਦੇ ਵਿੱਚ ਵੀ ਇਹ ਗਿਆ ਹੋਣਾ ਕਿ ਯਾਰ ਜੇ ਕਿਤੇ ਮਨਦੀਪ ਸਿੰਘ ਜਿੱਤ ਗਿਆ ਫਿਰ ਵਾਹ ਵਾਹੀ ਤਾਂ ਇਕੱਲੀ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਦੀ ਵਾਰਸ ਪੰਜਾਬ ਦੀ ਪਾਰਟੀ ਦੀ ਹੋਣੀ ਆ, ਅਸੀਂ ਕਿਧਰੇ ਪਿੱਛੇ ਨਾ ਰਹੀ। ਤੁਹਾਨੂੰ ਨਹੀਂ ਲੱਗਦਾ ਕਿ ਉਸ ਪੱਧਰ ਦਾ ਸਾਥ ਪੰਥਕ ਧਿਰਾਂ ਦਾ ਜਿਸ ਪੱਧਰ ਦਾ ਤੁਹਾਨੂੰ ਚਾਹੀਦਾ ਸੀ ਜਿੱਤ ਦੇ ਲਈ, ਉਸ ਪੱਧਰ ਦਾ ਨਹੀਂ ਮਿਲਿਆ?
ਦੇਖੋ, ਤੁਹਾਨੂੰ ਯਾਦ ਹੋਏਗਾ, ਆਪਾਂ ਪਿਛਲੇ ਦਿਨਾਂ 'ਚ ਵੀ ਯਾਦ ਕਰ ਲਈਏ ਕਿੰਨੀਆਂ ਮਿਸਲਾਂ ਹੁੰਦੀਆਂ ਸੀ ਸਾਡੀਆਂ, ਹਨਾ?
ਹੂੰ ਹੂੰ
ਲੜਦੀਆਂ ਸਾਰੀਆਂ ਵੱਖੋ, ਮਤਲਬ ਜਦੋਂ ਲੜਾਈ ਹੁੰਦੀ ਸੀ ਇਕੱਠੀਆਂ ਹੋ ਜਾਂਦੀਆਂ ਸੀ।
ਹੂੰ ਹੂੰ ਹੂੰ
ਉਹ ਚੀਜ਼ ਐਤਕੀ ਵੀ ਸੀ, ਇਕੱਠੇ ਵੀ ਹੋਏ ਆ, ਪਰ ਕਹਿ ਲਓ ਕਿ ਇਹ ਮੈਂ ਹੁਣ ਕਿਉਂ ਕਹਾਂ ਕਿਸੇ ਨੇ ਵੱਧ ਸਪੋਰਟ ਕਰਤੀ, ਕਿਸੇ ਨੇ ਘੱਟ ਕਰਤੀ, ਸਭ ਨੂੰ ਪਤਾ ਹੀ ਹੈ।
ਹੂੰ
ਬਾਕੀ ਚਲੋ ਸਾਰੇ ਸਤਿਕਾਰਯੋਗ, ਜਿਨ੍ਹਾਂ ਨੇ ਜਿੰਨਾ ਐਫਰਟ ਲਾਇਆ ਮੇਰੇ ਵਾਸਤੇ ਬਹੁਤ ਵਧੀਆ।
ਹੂੰ
ਮੈਂ ਕਿਸੇ ਨੂੰ ਇੱਥੇ ਨਿੰਦਣਾ ਨਹੀਂ ਬਿਲਕੁਲ ਵੀ ਚਾਹੁੰਦਾ।
ਹੂੰ ਮੈਂ ਤਾਂ ਗੱਲ ਕਰ ਰਿਹਾ ਕਿ ਸਿਮਰਨਜੀਤ ਮਾਨ ਹੋਰਾਂ ਦਾ ਪਿਛਲੇ ਦਿਨਾਂ ਜਿਹੜਾ ਬਿਆਨ ਆਉਂਦਾ, ਸ਼ਾਇਦ ਤੁਸੀਂ ਵੀ ਸੁਣਿਆ, ਉਹ ਕਹਿੰਦੇ ਕਿ ਅਮਰਪਾਲ ਸਿੰਘ ਖਾਲਸਾ ਹੋਰਾਂ ਦੀ ਪਾਰਟੀ ਦੇ ਕਰਕੇ, ਉਹਨਾਂ ਦੇ ਸਮਰਥਨ ਦੇ ਕਰਕੇ, ਉਹਨਾਂ ਦੀ ਪਾਰਟੀ ਦੇ ਕਰਕੇ ਜਿਹੜੇ ਆ ਮਨਦੀਪ ਸਿੰਘ ਖਾਲਸਾ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ।
ਨਹੀਂ, ਮੈਂ ਦੇਖੋ ਹਜੇ ਤੱਕ ਇਹ ਬਿਆਨ ਉਹਨਾਂ ਦਾ ਸੁਣਿਆ ਨਹੀਂ ਜੇ। ਮੈਂ ਤੁਹਾਨੂੰ ਕਹਾਂ ਮੈਂ ਇਹ ਬਿਆਨ ਸੁਣਿਆ ਨਹੀਂ।
ਹਾਂ
ਬਾਕੀ ਚਲੋ ਜੇ ਕਿਸੇ ਨੇ ਕਿਹਾ ਵਾ ਉਹ ਉਹਨਾਂ ਦੇ ਪੱਖੋਂ ਹੋਏਗਾ ਬਿਆਨ, ਹਨਾ?
ਹੂੰ ਹੂੰ
ਮੈਂ ਮੇਰੇ ਵੱਲੋਂ ਕੋਈ ਇਸ ਤਰ੍ਹਾਂ ਦਾ ਹੈ ਨਹੀਂ ਜੀ।
ਅੱਛਾ, ਕੀ ਕੋਈ ਸਿੱਖਿਆ ਸਿੱਖਿਆ ਲੋਕਾਂ 'ਚ ਵਿਚਰ ਕੇ, ਕੀ ਕੋਈ ਸਿੱਖਿਆ? ਕਿਉਂਕਿ ਰਾਜਨੀਤੀ ਦੇ ਵਿੱਚ ਨਵੇਂ ਸੀ, ਰਾਜਨੀਤੀ ਦੇ ਵਿੱਚ ਹੰਢੇ ਵਰਤੇ, ਰਾਜਨੀਤੀ 'ਚ ਵੋਟਾਂ ਮੰਗੀਆਂ, ਕੀ ਕੋਈ ਸਿੱਖਿਆ?
ਸਿੱਖਿਆ ਤਾਂ ਬਹੁਤ ਕੁਛ ਹੈ ਕਿਉਂਕਿ ਵੇਖੋ ਕਹਿ ਲਓ ਕਿ ਵੀਹ ਤੋਂ ਪੱਚੀ ਦਿਨ ਦਾ ਸਮਾਂ ਸੀ, ਹਨਾ?
ਜਿਵੇਂ ਕਿ ਜਿਵੇਂ ਕਿ
ਇਸ ਤੋਂ ਬਾਅਦ ਸਮਾਂ ਨਹੀਂ ਸੀ।
ਹਾਂ ਹਾਂ
ਕਹਿ ਲਓ ਕਿ ਅੱਠ ਦਿਨ ਪਹਿਲਾਂ ਮੇਰਾ ਚੋਣ ਨਿਸ਼ਾਨ ਆਉਂਦਾ, ਇਹ ਕੁਛ ਕੁਛ ਚੀਜ਼ਾਂ ਮੈਨੂੰ ਲੱਗਦਾ ਹੈ ਕਿ ਥੋੜ੍ਹਾ ਬਹੁਤਾ ਮੇਰੇ 'ਚ ਵੀ ਮਾਈਨਸ ਪੁਆਇੰਟ ਹੋਏਗਾ, ਚੋਣ ਨਿਸ਼ਾਨ ਲੇਟ ਆ ਗਿਆ, ਹਨਾ?
ਹੂੰ ਹੂੰ ਹੂੰ
ਕਿਤੇ ਨਾ ਕਿਤੇ ਮਨਦੀਪ ਸਿੰਘ ਵੀ ਦੋ ਖੜੇ ਕਰ ਦਿੱਤੇ ਤੇ ਸਿੱਖਣ ਨੂੰ ਬਹੁਤ ਕੁਛ ਮਿਲਿਆ। ਪਹਿਲਾਂ ਤਾਂ ਸਾਨੂੰ ਇੰਨਾ ਪਤਾ ਕਿ ਦੁਕਾਨ ਤੋਂ ਮਾਲ ਲਿਆਂਦਾ ਲੁਧਿਆਣਾ, ਲੁਧਿਆਣਾ ਮਾਲ ਲੈ ਕੇ ਦੁਕਾਨ 'ਤੇ ਲੈ ਕੇ ਵੇਚਤਾ, ਹਨਾ?
ਹੂੰ ਹੂੰ
ਸਾਨੂੰ ਇੰਨਾ ਤਾਂ ਪਤਾ ਸੀ। ਹੁਣ ਜਦੋਂ ਉੱਥੇ ਗਏ ਆ, ਉੱਥੇ ਪਤਾ ਲੱਗਦਾ ਹੈ ਕਿ ਯਾਰ ਆਹ ਸਾਡਾ ਮਤਲਬ ਕਿ ਕਹਿ ਲਓ ਕਿ ਸਾਡੀ ਜਗ੍ਹਾ, ਹੈ ਨਾ? ਜਦੋਂ ਆਪਾਂ ਕਹਿੰਦੇ ਕਿ ਆਪਾਂ ਕੋਈ ਅੱਡ ਮਤਲਬ ਦੁਕਾਨ ਦਕੂਨ, ਹੈ ਨਾ, ਬਣਾਉਂਦੇ, ਹੈ ਨਾ, ਉੱਥੋਂ ਸਾਡੀ ਟੀਮ ਰੈਡੀ ਹੁੰਦੀ ਹੈ।
ਹੂੰ ਹਾਂ ਹੂੰ
ਉੱਥੋਂ ਸਾਰੇ ਟੀਮ ਦੇ ਜਿੰਨੇ ਮੈਂਬਰ ਆ ਕੇ ਸਾਨੂੰ ਲਿਖਾ ਕੇ ਜਾਂਦੇ ਕਿ ਇਹ ਮੇਰਾ ਨਾਮ ਹੈ, ਮੈਂ ਉਸ ਬੂਥ 'ਤੇ ਕੰਮ ਕਰਨਾ, ਮੇਰੀ ਉਹ ਗਲੀ 'ਚ ਕੰਮ ਕਰਨਾ, ਮੁਹੱਲੇ ਪਤਾ ਲੱਗ ਗਿਆ ਕਿ ਉੱਥੇ ਇਹ ਇੰਚਾਰਜ ਲੱਗਣਾ ਵਾ, ਹੈ ਨਾ, ਕੋਈ ਇਹ ਕੈਂਡੀਡੇਟ, ਮਤਲਬ ਸਾਰਾ ਕੁਛ, ਹੈ ਨਾ, ਮਤਲਬ ਇਹ ਸਾਡਾ ਕੈਂਡੀਡੇਟ ਹੈ।
ਹੂੰ
ਕਿਤੇ ਨਾ ਕਿਤੇ ਸਿੱਖਣ ਨੂੰ ਬਹੁਤ ਕੁਛ ਮਿਲਿਆ, ਪਰ ਇਹ ਹੈ ਕਿ ਜਿੰਨਾ ਕੁਛ ਸਿੱਖਣ ਨੂੰ ਮਿਲ ਗਿਆ ਉਹ ਗਾਂਹ ਸਤਾਈ 'ਚ ਮੇਰਾ ਬਹੁਤ ਜ਼ਿਆਦਾ ਕੰਮ ਆਏਗਾ।
ਹੂੰ ਹੂੰ ਕੀ ਸਮਝਿਆ ਪੰਜਾਬ ਦੇ ਦਰਦ ਨੂੰ, ਕੀ ਸਮਝਿਆ ਲੋਕਾਂ 'ਚ ਗਏ, ਲੋਕਾਂ ਨੇ ਕੀ ਕੀ ਸਮੱਸਿਆਵਾਂ, ਖਾਸ ਕਰਕੇ ਤਰਨਤਾਰਨ ਦੀ ਗੱਲ ਕਰਾਂ, ਕੀ ਕੀ ਦੱਸਦੀਆਂ, ਕੀ ਕੀ ਚੀਜ਼ਾਂ ਨੇ, ਕੀ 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 ਦਰਦ ਮਹਿਸੂਸ ਹੋ ਕੀਤਾ ਉਹ ਲੋਕਾਂ ਦਾ ਤਰਨਤਾਰਨ ਦੇ ਹਲਕੇ ਦੇ ਅੰਦਰ?
ਮੈਨੂੰ ਨਾ ਅੱਜ ਵੀ ਕਹਿ ਲਓ ਕਿ ਉਹ ਮਾਵਾਂ ਦੇ ਚਿਹਰੇ ਮੇਰੇ ਸਾਹਮਣੇ ਆਉਂਦੇ ਜਿਹੜੇ ਮੈਨੂੰ ਕਹਿੰਦੇ ਹੁੰਦੇ ਸੀ ਕਿ ਮਨਦੀਪ ਸਿੰਘ ਸਾਡੇ ਬੱਚੇ ਕਿਸੇ ਤਰੀਕੇ ਬਚਾ ਲਓ ਕਿ ਨਸ਼ਾ ਹੱਦੋਂ ਵੱਧ ਵਿਕਦਾ ਪਿਆ, ਨਸ਼ੇ ਦੇ ਤਾੜ ਵਿੱਚ ਕਹਿ ਲਓ ਕਿ ਮੇਰੇ ਬੱਚੇ ਮਰਦੇ ਪਏ ਆ, ਹੈ ਨਾ, ਮਤਲਬ ਮਾਵਾਂ ਨੂੰ ਕੁੱਟਦੇ ਪਏ ਆ ਨੌਜਵਾਨ ਪੀੜ੍ਹੀ, ਕਿ ਜੇ ਤੁਸੀਂ ਪੈਸੇ ਨਹੀਂ ਦੋਗੇ ਤੁਹਾਨੂੰ ਮਾਰ ਕੁੱਟ ਕਰਾਂਗੇ, ਹੈ ਨਾ।
ਹੂੰ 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 ਹੂੰ
ਇਹ ਚੀਜ਼ਾਂ ਕਾਫੀ ਵੇਖਣ ਨੂੰ ਮਿਲੀਆਂ। ਅਤੇ ਮੈਂ ਤਾਂ ਉਮੀਦ ਵੀ ਕਰਦਾ ਜਿਹੜਾ ਉਮੀਦਵਾਰ ਜਿੱਤਿਆ ਵਾ, ਹੈ ਨਾ, ਕਿ ਚਲੋ ਤੁਸੀਂ ਜਿਹੜੇ ਵਾਅਦਿਆਂ 'ਤੇ ਤੁਸੀਂ ਵੋਟਾਂ ਮੰਗੀਆਂ, ਹੈ ਨਾ, ਜਿਹੜੇ ਵਾਅਦਿਆਂ 'ਤੇ ਤੁਸੀਂ ਵੋਟਾਂ ਲਈਆਂ, ਉਹ ਵੋਟਾਂ ਉੱਤੇ ਤੁਸੀਂ ਉਤਰੋ ਵੀ ਪੂਰੇ ਆਪਣੇ ਵਾਅਦਿਆਂ 'ਤੇ।
ਹੂੰ ਹੂੰ ਹੂੰ
ਤੁਸੀਂ ਨਸ਼ਾ ਖਤਮ ਕਰੋ, ਤੁਸੀਂ ਬੀਬੀਆਂ ਦੇ ਅਕਾਊਂਟ 'ਚ ਹਜ਼ਾਰ ਹਜ਼ਾਰ ਰੁਪਏ ਦੀ ਗੱਲ ਕੀਤੀ, ਹੈ ਨਾ, ਉਹ ਕੈਲਕੂਲੇਸ਼ਨ ਕਰਕੇ ਜਿੰਨੇ ਸਾਢੇ ਤਿੰਨ ਸਾਲ ਤੋਂ ਲੈ ਕੇ ਹੁਣ ਤੱਕ ਪੈਸੇ ਬਣਦੇ, ਕੱਲੀ ਕੱਲੀ ਭੈਣ ਦੇ ਅਕਾਊਂਟ 'ਚ, ਕੱਲੀ ਕੱਲੀ ਮਾਤਾ ਦੇ ਅਕਾਊਂਟ 'ਚ ਪੈਸੇ ਪਾਓ ਵੀ, ਜਿਹੜੇ ਵਾਅਦੇ ਦੀ ਸਰਕਾਰ ਬਣਾਉਂਦੀ।
ਹੂੰ ਹੂੰ ਹੂੰ
ਆਪਣਾ ਕਿਸਾਨੀ ਦਾ ਮੁੱਦ- ਮੁੱਦਾ ਲਾ ਲਓ, ਉਹ ਵੀ ਧਰਨੇ ਲਾ ਕੇ ਬੈਠੇ, ਉਹ ਵੀ ਹੱਲ ਕਰੋ।
ਹੂੰ ਹੂੰ
ਟੀਚਰਾਂ ਦਾ ਮੁੱਦਾ, ਹੈ ਨਾ, ਟੀਚਰ ਵੀ ਮੈਂ ਵੇਖਿਆ ਡੀ ਸੀ ਦਫ਼ਤਰ ਦੇ ਬਾਹਰ ਟੀਚਰਾਂ ਦਾ ਵੀ ਧਰਨਾ ਲੱਗਾ, ਉਹਨਾਂ ਦਾ ਵੀ ਹੱਲ ਕਰੋ।
ਹੂੰ ਹੂੰ
ਮਤਲਬ ਪੰਜਾਬ ਦੇ ਨਾ ਮੁੱਦਿਆਂ 'ਤੇ ਹੱਲ ਕਰਨੇ ਚਾਹੀਦੇ, ਨਾ ਕਿ ਆਪਾਂ ਕਿਸੇ ਉੱਤੇ ਬਲੇਮ ਲਾਈਏ ਕਿ ਫਲਾਣਾ ਇਸ ਤਰ੍ਹਾਂ, ਫਲਾਣਾ ਉਸ ਤਰ੍ਹਾਂ। ਇਹ ਤੇ ਰਾਜਨੀਤੀ ਬਿਲਕੁਲ ਨਹੀਂ ਕਰਨੀ ਚਾਹੀਦੀ।
ਜਿਹੜੀ ਰਾਜਨੀਤੀ ਹੈ ਨਾ, ਉਹ ਮੁੱਦਿਆਂ ਦੇ ਆਧਾਰ ਤੇ ਕਰੋ ਕਿ ਪੰਜਾਬ ਦੇ ਮੁੱਦੇ ਕੀ, ਪੰਜਾਬ ਦੇ ਮੁੱਦੇ ਹੱਲ ਕਿਉਂ ਨਹੀਂ ਹੁੰਦੇ ਪਏ, ਹਨਾ।
ਹੂੰ ਹੂੰ
ਹੁਣ ਯੂਨੀਵਰਸਿਟੀ ਮੋਰਚਾ ਲੱਗਾ ਵਾ, ਹਨਾ, ਸੈਨੇਟ ਸੈਨੇਟ ਦਾ ਬਿਹਾ, ਹਨਾ, ਉਹ ਤੇ ਬਹਾਲ ਕਰਨਾ ਚਾਹੀਦਾ।
ਹੂੰ ਪੰਜਾਬ ਯੂਨੀਵਰਸਿਟੀ, ਹਾਂ। ਹੂੰ
ਇੱਥੇ ਹੁਣ ਸੀਐਮ ਸਾਹਿਬ ਫ੍ਰੀ ਹੋ ਗਏ, ਹੁਣ ਸੀਐਮ ਸਾਹਿਬ ਨੂੰ ਉੱਥੇ ਜਾਣਾ ਚਾਹੀਦਾ, ਕੇਜਰੀਵਾਲ ਸਾਹਿਬ ਨੂੰ ਜਾਣਾ ਚਾਹੀਦਾ ਕਿ ਪੰਜਾਬ ਦੇ ਮੁੱਦੇ ਤੇ ਪੰਜਾਬ ਦੇ ਮੁੱਦੇ ਦੇ ਹੱਲ ਕਰਨੇ ਬਹੁਤ ਜ਼ਰੂਰੀ ਨੇ।
ਹੂੰ ਹੂੰ
ਹੁਣ ਸਾਰੇ ਜਾਣੇ ਕਹਿੰਦੇ ਕਿ ਅਸੀਂ ਪੰਥਕ ਆ, ਮੈਨੂੰ ਨਹੀਂ ਸਮਝ ਪੰਥਕ ਤੇ ਫਿਰ ਗੁਰਜੀਤ ਸਿੰਘ ਟਾਵਰ ਕੋਲ ਕਿਉਂ ਨਹੀਂ ਤੱਕ ਗਏ?
ਹੂੰ
ਉਹਨੂੰ ਸਾਲ ਹੋ ਗਿਆ ਕੋ ਮਤਲਬ ਟਾਵਰ ਤੇ ਬੈਠੇ ਨੂੰ, ਚਾਰ ਸੌ ਫੁੱਟ ਟਾਵਰ ਤੇ ਬੈਠੇ।
ਬਿਲਕੁਲ ਬਿਲਕੁਲ।
ਜੇ ਆਪਾਂ ਪੰਥਕ ਹੁੰਦੇ ਆ ਤੇ ਫਿਰ ਸਾਨੂੰ ਉੱਧਰ ਵੀ ਜਾਣਾ ਚਾਹੀਦਾ, ਫਿਰ ਕਿਉਂ ਨਹੀਂ ਜਾਂਦੇ ਅਜੇ ਤੱਕ?
ਹੂੰ ਅੱਛਾ, ਇਸ ਚੀਜ਼ ਦੀ ਖੁਸ਼ੀ ਖੁਸ਼ੀ ਹੋਈ ਕਿ ਪਹਿਲੀ ਵਾਰ ਚੋਣ ਲੜੇ ਤੇ ਨੈਸ਼ਨਲ ਪਾਰਟੀ ਕਾਂਗਰਸ ਉਹਨੂੰ ਵੀ ਪਛਾੜਤਾ, ਤੀਜੇ ਨੰਬਰ ਤੇ ਆਏ, ਇਸ ਚੀਜ਼ ਦੀ ਖੁਸ਼ੀ ਹੋਈ ਹੋਣੀ ਹੈ?
ਬਿਲਕੁਲ ਜੀ ਬਿਲਕੁਲ, ਖੁਸ਼ੀ ਮੈਂ ਕਦੀ ਨਹੀਂ ਮਹਿਸੂਸ ਕੀਤਾ ਕਿ ਮੈਂ ਤੀਜੇ ਨੰਬਰ ਤੇ ਹਾਂ।
ਹਾਂ
ਮੈਨੂੰ ਹਜੇ ਵੀ ਇਹੋ ਮਹਿਸੂਸ ਹੁੰਦਾ ਮੈਂ ਪਹਿਲੇ ਨੰਬਰ ਤੇ, ਕਿਉਂਕਿ ਦੇਖੋ ਮੈਂ ਸ਼ੁਰੂ ਤੋਂ ਇੱਕੋ ਸੋਚ ਲੈ ਕੇ ਬੈਠਾ ਹਾਂ ਕਿ ਮੈਂ ਜਿੱਤਿਆ, ਮੈਂ ਵਾਕਈ ਜਿੱਤਿਆ, ਕਿਉਂਕਿ ਮੈਂ ਅੰਦਰੋਂ ਜਿੱਤਿਆ।
ਹਾਂ ਹੂੰ
ਮੈਂ ਬਾਹਰੋਂ ਮਤਲਬ ਕਹਿ ਲਓ ਕਿ ਬਾਹਰ ਦੀ ਜਿੱਤ ਦਾ ਕੀ ਫਾਇਦਾ ਜਦੋਂ ਲੋਕੀ ਮੂੰਹ ਤੇ ਕੁਛ ਆ ਪਿੱਠ ਤੇ ਕੁਛ, ਉਹ ਨਹੀਂ ਹੈਗਾ ਸੀ ਮੇਰੇ ਨਾਲ।
ਹੂੰ
ਮਤਲਬ ਕਲੀਅਰ ਕਹਿੰਦੇ ਕਿ ਯਾਰ ਪਰ ਤੇਰੇ ਨਾਲ ਖਲੋਤੇ ਤੇ ਬਿਲਕੁਲ ਨਾਲ ਹੀ ਖਲੋਤੇ।
ਹੂੰ
ਵੀਹ ਹਜ਼ਾਰ ਵੋਟ ਭਾਜੀ ਮਾੜੀ ਮੋਟੀ ਹੈ, ਇੱਥੋਂ ਦਸ ਬੰਦੇ ਨਾਲ ਤੁਰ ਕੇ ਰਾਜੀ ਹੁੰਦੇ ਯਾਰ, ਵੀਹ ਹਜ਼ਾਰ ਬੰਦੇ ਮਾਝੇ ਦਾ ਜਰਨੈਲ ਨਾਲ ਤੁਰ ਪੈਣ ਮਾੜੀ ਮੋਟੀ ਗੱਲ ਹੈ? ਬਹੁਤ ਵੱਡੀ ਗੱਲ ਹੈ ਭਾਜੀ, ਬਹੁਤ ਵੱਡੀ ਗੱਲ ਹੈ।
ਅੱਛਾ, ਇੱਕ ਬਿਆਨ ਤੁਹਾਡਾ ਬੜਾ ਚਰਚਾ ਦੇ ਵਿੱਚ ਰਿਹਾ, ਉਹ ਬਿਆਨ ਕਿ ਭਾਈ ਸ਼੍ਰੋਮਣੀ ਅਕਾਲੀ ਦਲ ਕਿਤੇ ਕਹਿੰਦੇ ਕਿ ਕਿਤੇ ਅੰਦਰ ਖਾਤੇ ਮਨਦੀਪ ਸਿੰਘ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਤਾਂ ਨਹੀਂ ਰਲੇ ਵੇ। ਕਹਿੰਦੇ ਬਿਆਨ ਹੀ ਐਸਾ ਦੇਤਾ, ਉਹ ਕਹਿੰਦੇ ਭਾਈ ਜੇਕਰ ਕਿਤੇ ਮੈਂ ਨਾ ਖੜਾ ਹੁੰਦਾ, ਕਹਿੰਦੇ ਸ਼੍ਰੋਮਣੀ ਅਕਾਲੀ ਦਲ ਪੱਕਾ ਜਿੱਤ ਜਾਣੀ ਸੀ। ਕੀ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਮੋਹ ਮਨਦੀਪ ਨੂੰ ਕਿਉਂ ਜਾਗ ਪਿਆ? ਇੱਕ ਪਾਸੇ ਪੰਥਕ ਪੰਥਕ ਕਹਿੰਦੇ, ਫਿਰ ਸ਼੍ਰੋਮਣੀ ਅਕਾਲੀ ਦਲ ਦਾ ਮੋਹ ਕਿਉਂ ਜਾਗ ਪਿਆ? ਜਿਹਨੂੰ ਇਹ ਕਹਿੰਦੇ ਨੇ ਕਿ ਪੰਥ ਦੇ ਲਈ ਇੰਨਾ ਕੁ ਮਾੜਾ ਕੀਤਾ ਸ਼੍ਰੋਮਣੀ ਅਕਾਲੀ ਦਲ ਨੇ, ਇੰਨਾ ਮਾੜਾ ਕੀਤਾ, ਫਿਰ ਤੁਹਾਡਾ ਮੋਹ ਜਾਗਦਾ ਨਜ਼ਰ ਆਇਆ ਬਿਆਨ ਦੇ ਵਿੱਚ।
ਨਹੀਂ ਦੇਖੋ ਇਸ ਤਰ੍ਹਾਂ ਜੇ ਕਿ ਜਿਹੜਾ ਉਹ ਬਿਆਨ ਸੀ ਨਾ, ਉਹ ਪਹਿਲੀ ਗੱਲ ਤੇ ਚਲਾਇਆ ਘੱਟ ਵੱਧ ਕਰਕੇ ਜੇ, ਹਨਾ।
ਹਾਂ
ਮੈਂ ਉਹ ਬਿਆਨ 'ਚ ਇਹ ਕਿਹਾ ਸੀ ਕਿ ਦੇਖੋ ਇਹ ਰੇਸ ਲੱਗੀ ਹੈ, ਰੇਸ ਦੇ ਵਿੱਚ ਕੋਈ ਵੀ ਪਹਿਲੇ, ਦੂਜੇ, ਤੀਜੇ, ਚੌਥੇ ਨੰਬਰ ਤੇ ਆਉਂਦਾ ਹੈ, ਹਨਾ।
ਹੂੰ ਹੂੰ
ਤੇ ਚਲੋ ਮੈਂ ਬਾਈ ਚਾਂਸ ਉਹਨਾਂ ਦਾ ਨਾਂ ਵੀ ਲਿੱਤਾ ਵੀ, ਹਨਾ, ਪਰ ਉਹ ਬਿਆਨ ਦੇ ਵਿੱਚ ਤੁਸੀਂ ਚੈੱਕ ਕਰਨਾ, ਮੈਂ ਨਾਲ ਇੰਨੀ ਗੱਲ ਵੀ ਕਹੀ ਸੀ ਜੇ ਇਹ ਆਪਣਾ ਕੈਂਡੀਡੇਟ ਬਹਾ ਦਿੰਦੇ ਤੇ ਮੈਂ ਵੀ ਜਿੱਤਣ ਦਾ ਹੱਕਦਾਰ ਹੈਗਾ ਸੀ ਉਸ ਟਾਈਮ ਦੇ ਉੱਤੇ।
ਹੂੰ
ਮੈਂ ਇਸ ਤਰ੍ਹਾਂ ਬਿਆਨ ਲਾਇਆ ਸੀ, ਹਨਾ।
ਹੂੰ
ਹੁਣ ਮੈਨੂੰ ਨਹੀਂ ਪਤਾ ਕਿਉਂ ਤੋੜ ਮਰੋੜ ਕਰਕੇ ਚਲਾਤਾ ਵਾ। ਇਹ ਨਹੀਂ ਕਿ ਮੇਰਾ ਪਹਿਲਾ ਬਿਆਨ ਚੱਲਿਆ, ਇਹ ਅੱਗੇ ਵੀ ਮੇਰੇ ਹੋਰ ਬਿਆਨ ਤੋੜ ਮਰੋੜ ਕਰਕੇ ਚਲਾਏ ਨੇ, ਪਰ ਇਸ ਤਰ੍ਹਾਂ ਨਹੀਂ ਚਲਾਉਣੇ ਚਾਹੀਦੇ।
ਹੂੰ
ਜੋ ਪੂਰੀ interview ਪੂਰੀ interview ਸੁਣੋ, ਫਿਰ ਵੇਖੋ ਚ ਮੈਂ ਕਹਿਣਾ ਕੀ ਪਿਆ ਵਾਂ ਤੇ ਕਿਹਦੇ ਹੱਕ ਵਿੱਚ ਹੈਗਾ। ਮੈਂ ਅੱਜ ਵੀ ਪੰਥ ਦਾ ਤੇ ਮੈਂ ਕੱਲ੍ਹ ਵੀ ਪੰਥ ਦਾ, ਮੈਂ ਕਿਸੇ ਇੱਕ ਧਿਰ ਧਿਰ ਦਾ ਤੇ ਹੈ ਹੀ ਨਹੀਂ ਗਾ ਜੀ।
ਹੂੰ
ਮੈਂ ਤੁਹਾਨੂੰ ਅੱਜ ਫੇਰ ਕਲੀਅਰ ਕਰਦਾ, ਇਹ ਮਤ ਨਾ ਸੋਚੋ ਕਿ ਮੈਂ ਮਤਲਬ ਜਿਹੜਾ ਤੁਸੀਂ ਨਾਂ ਲਿੱਤਾ ਅਕਾਲੀ ਦਲ ਦਾ, ਹਨਾ, ਮੈਂ ਉਹਨਾਂ ਦੇ ਨਾਲ ਤੇ ਹੈਗਾ ਵੀ ਨਹੀਂ ਜੇ।
ਹੂੰ ਹੂੰ ਹੂੰ
ਪਤਾ ਕਿਉਂ? ਉਹਦੇ ਥੋੜ੍ਹੇ ਜਿਹੇ ਕਾਰਨ ਵੀ ਆ ਭਾਜੀ। ਵੇਖੋ ਜੇ ਆਪਾਂ ਪੰਥ ਦੀ ਗੱਲ ਕਰਦੇ ਆ ਨਾ, ਤੇ ਅੱਜ ਵੀ ਵੇਖੋ ਆਪਾਂ ਪੰਥ ਦੀ ਰਾਜਨੀਤੀ ਫੇਰ ਕਰਨ ਤੇ ਆ ਗਏ ਆ।
ਹੂੰ ਹੂੰ ਹੂੰ
ਫਿਰ ਅੱਜ ਕਹਿੰਦੇ ਕੀ ਪਏ ਆ ਕਿ ਬੰਦੀ ਸਿੰਘ ਰਿਹਾ ਕਰਾਉਣੇ, ਹਨਾ।
ਹੂੰ
ਯਾਰ ਦਸ ਸਾਲ ਤੁਹਾਡੀ ਸਰਕਾਰ ਰਹੀ, ਉਹਦੀ ਬੰਦੀ ਸਿੰਘ ਨੇ ਰਿਹਾ ਕਰਾਏ ਹੋਣੇ ਤੱਕ। ਫਿਰ ਜੇ ਆਪਾਂ ਗੱਲ ਕਰੀਏ ਅਸੀਂ ਪੰਥਕ ਆ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਆ, ਆਪਾਂ ਹਜੇ ਤੱਕ ਉਹ ਤੇ ਇਨਸਾਫ ਨਹੀਂ ਦੇ ਸਕਦੇ, ਦਸ ਸਾਲ ਸਰਕਾਰ ਰਹੀ ਹੋਵੇ।
ਹੂੰ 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 ਹੂੰ
ਤੇ ਜੇ ਇੰਨੇ ਪੰਥਕ ਆਪਣੇ ਆਪ ਨੂੰ ਕਹਾਉਂਦੇ ਆ, ਸਾਲ ਹੋ ਗਿਆ ਗੁਰਜੀਤ ਸਿੰਘ ਨੂੰ ਟਾਵਰ ਤੇ ਬੈਠੇ ਨੂੰ, ਗੁਰੂ ਗ੍ਰੰਥ ਸਾਹਿਬ ਜੀ ਤੇ ਬੈਠਾ ਵਾ, ਆਪਣੇ ਕੋਈ ਪਰਸਨਲ ਰੰਜਿਸ਼ ਵਾਸਤੇ ਬੈਠਾ ਨਹੀਂ ਹਨਾ।
ਹੂੰ ਹੂੰ ਹੂੰ
ਪਰ ਉੱਤੇ ਹੱਲ ਕਰਨਾ ਚਾਹੀਦਾ, ਜਾਣਾ ਚਾਹੀਦਾ। ਜੇ ਪੰਥਕ ਸਰਕਾਰ ਕੋਈ ਵੀ ਆਪਣੇ ਆਪ ਨੂੰ ਕਹਾਉਂਦੀ ਆ, ਉੱਥੇ ਜਾਓ, ਮੁੱਦੇ ਹੱਲ ਕਰਾਓ, ਫਿਰ ਪੰਥ ਵਾਸਤੇ ਖੜੇ ਵੀ ਹੋਵੋ ਨਾ।
ਹੂੰ ਹੂੰ
ਫਿਰ ਇਹ ਨਹੀਂ ਕਿ ਆਪਾਂ ਅੱਜ ਕੁਰਸੀਆਂ ਸਾਡੀਆਂ ਖਿਸਕ ਗਈਆਂ ਵਾ ਤੇ ਅੱਜ ਸਾਨੂੰ ਪੰਥ ਚੇਤਾ ਆ ਜਾਂਦਾ।
ਹੂੰ ਹੂੰ
ਇੱਦਾਂ ਦੀ ਰਾਜਨੀਤੀ ਨਹੀਂ ਚੱਲਣੀ ਚਾਹੀਦੀ ਜੀ।
ਤੁਸੀਂ ਕਹਿੰਦੇ ਹੋ ਕਿ ਮੈਂ ਕਿਸੇ ਇੱਕ ਧਿਰ ਦਾ ਨਹੀਂ ਹਾਂ। ਚਲੋ ਇਸ ਵਾਲੀ ਜ਼ਿਮਨੀ ਚੋਣ ਸੀ, ਇਸ ਵਾਰੀ ਤਾਂ ਪੂਰੀਆਂ ਪੰਥਕ ਧਿਰਾਂ ਨੇ ਤੁਹਾਨੂੰ ਜਿਹੜਾ ਹੈਗਾ ਖੜਾ ਕਰਤਾ, ਪਰ ਵੀਹ ਸੌ ਸਤਾਈ ਦੀ ਚੋਣ ਆਉਣੀ ਆ ਤਾਂ ਹਰ ਇੱਕ ਨੇ ਆਪੋ ਆਪਣਾ ਉਮੀਦਵਾਰ ਖੜਾ ਕਰਨਾ। ਵਾਰਿਸ ਪੰਜਾਬ ਦੇ ਨੇ ਤੁਹਾਡੀ ਸਪੋਰਟ ਕੀਤੀ, ਉਹਨਾਂ ਨੇ ਵੀ ਕੋਈ ਆਪਣਾ ਉਮੀਦਵਾਰ ਖੜਾ ਕਰਨਾ। ਸਿਮਰਨਜੀਤ ਮਾਨ ਹੋਣਾ ਨੇ ਸਪੋਰਟ ਕੀਤੀ, ਉਹਨਾਂ ਨੇ ਵੀ ਆਪਣਾ ਕੈਂਡੀਡੇਟ ਖੜਾ ਕਰਨਾ। ਪੁਨਰ ਸਰਜੀਤ ਸ਼੍ਰੋਮਣੀ ਅਕਾਲੀ ਦਲ ਨੇ ਤੁਹਾਡੀ ਸਪੋਰਟ ਕੀਤੀ, ਉਹਨਾਂ ਨੇ ਵੀ ਆਪਣਾ ਕੈਂਡੀਡੇਟ ਖੜਾ ਕਰਨਾ। ਹੋਰ ਵੀ ਬੜੀਆਂ ਧਿਰਾਂ ਨੇ, ਉਹਨਾਂ ਨੇ ਆਪਣਾ ਕੈਂਡੀਡੇਟ ਖੜਾ ਕਰਨਾ। ਤੁਹਾਨੂੰ ਨਹੀਂ ਲੱਗਦਾ ਕਿ ਜਿਵੇਂ ਤੁਸੀਂ ਕਿਹਾ ਵੀ ਲੋਕਾਂ ਨੇ ਮੈਨੂੰ ਕਿਹਾ ਕਿ ਸਤਾਈ ਦੇ ਵਿੱਚ ਤੂੰ ਪੱਕਾ, ਜੇ ਸਤਾਈ ਦੇ ਵਿੱਚ ਲੋਕਾਂ ਦੇ ਵਿੱਚ ਜਾਣਾ ਤਾਂ ਫਿਰ ਇਕੱਲੇ ਤੌਰ ਤੇ, ਆਜ਼ਾਦ ਤੌਰ ਤੇ ਜਾਓਗੇ? ਉਹ ਧਿਰਾਂ ਜਿਹੜੀਆਂ ਨੇ ਹੁਣ ਸਪੋਰਟ ਕੀਤੀ, ਸਾਥ ਕੀਤੇ, ਉਹ ਨਾਲ ਨਹੀਂ ਹੋਣਗੀਆਂ?
ਦੇਖੋ, ਮੇਰੀ ਤੇ ਇਹੋ ਕੋਸ਼ਿਸ਼, ਜਿੰਨੀਆਂ ਵੀ ਧਿਰਾਂ ਨਾ ਸਾਰੀਆਂ ਇਕੱਠੀਆਂ ਹੋਣ।
ਹੂੰ
ਅੱਜ ਵੀ ਫਿਰ ਉਹ ਕਹਿਣਾ, ਕਿਉਂਕਿ ਵੇਖੋ ਇਹਨਾਂ ਨੇ ਆਪਣੇ ਉਹ ਕਹਿ ਲਓ ਕੀ ਹੁੰਦਾ ਵੱਖੋ ਵੱਖ ਲਾਏ ਸੀ ਹਨਾ, ਤੇ ਜੇ ਮੈਂ ਕਹਿੰਦਾ ਜੇ ਇਕੱਠੇ ਆਪਾਂ ਇੱਕ ਟੇਬਲ ਲਾ ਲਈਏ ਨਾ, ਉਹਨਾਂ ਸਾਡੀ ਜਿੱਤ ਜ਼ਿਆਦਾ ਪ੍ਰਾਪਤ ਹੋਏਗੀ, ਕਿਉਂਕਿ ਜੇ ਦੇਖਣ ਨੂੰ ਮੈਸੇਜ ਵੀ ਵਧੀਆ ਜਾਏਗਾ ਕਿ ਯਾਰ ਜਿਹੜੇ ਵੀ ਇਹਨਾਂ ਦੇ ਲੱਗੇ ਆ ਨਾ ਕਾਊਂਟਰ, ਉਹ ਸਾਰੇ ਇੱਕ ਆ ਇੱਕ, ਜਿੰਨੇ ਵੀ ਆਪਣੇ ਪੋਸਟਰ ਛਾਪਦੇ, ਜਿੰਨੇ ਬੈਨਰ ਛਾਪਦੇ, ਉਹ ਫੋਟੋਆਂ ਸਭ ਦੀਆਂ ਲੱਗੀਆਂ ਹੋਣ, ਉਹ 'ਚ ਆਪਾਂ ਨੂੰ ਇੱਕ ਦਾ ਮਾਣ ਮਹਿਸੂਸ ਹੋਏਗਾ ਤੇ ਫੇਰ ਹੀ ਆਪਾਂ ਜਿੱਤ ਪ੍ਰਾਪਤ ਕਰਾਂਗੇ।
ਹੂੰ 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 ਹੂੰ
ਜੇ ਆਪਾਂ ਇਕੱਲੇ ਇਕੱਲੇ ਲਾ ਕੇ ਬੈਠਾਂਗੇ ਨਾ, ਤੇ ਉਹਦਾ ਮੈਸੇਜ ਗਲਤ ਜਾਂਦਾ ਥੱਲੇ, ਉਹ ਕਿਤੇ ਨਾ ਕਿਤੇ ਗਿਆ ਵੀ ਹੈ ਇਸ ਇਲੈਕਸ਼ਨ ਦੇ ਵਿੱਚ ਹੈ ਨਾ।
ਹੂੰ ਹੂੰ
ਉਹ ਚੀਜ਼ ਨਹੀਂ ਹੋਣੀ ਚਾਹੀਦੀ ਸੀ। ਜੇ ਇਕੱਠੇ ਹੋ ਕੇ ਰਹਿੰਦੇ ਤੇ ਸ਼ਾਇਦ ਅੱਗੇ ਵਧੀਆ ਮੈਸੇਜ ਹੋਰ ਵਧੀਆ ਜਾਂਦਾ।
ਹੂੰ ਅੱਛਾ, ਤੁਸੀਂ ਜੇ ਮੈਂ ਜਿਵੇਂ ਇੱਕ ਕਾਰਨ ਤਾਂ ਤੁਸੀਂ ਦੱਸਿਆ ਕਿ ਮੌਕੇ ਤੇ ਗੇਮ ਬਦਲੀ, ਜੇ ਦੋ ਚਾਰ ਕਾਰਨਾਂ ਦੀ ਗੱਲ ਕਰਾਂ ਤੁਹਾਨੂੰ ਕੀ ਲੱਗਦਾ ਕਿਹੜੇ ਕਿਹੜੇ ਕਾਰਨ ਰਹੇ ਨੇ ਜੀ ਤੁਹਾਡੀ ਹਾਰ ਦੇ? ਦੋ ਚਾਰ ਕਾਰਨਾਂ ਦੀ ਗੱਲ ਕਰਾਂ, ਇੱਕ ਤੁਸੀਂ ਕਿਹਾ ਕਿ ਠੀਕ ਹੈ ਉਹਨਾਂ ਦਿਨਾਂ ਦੇ ਵਿੱਚ ਸਭ ਕੁਝ ਸੱਤਾ ਧਿਰ ਨੇ ਵਰਤਿਆ, ਵਰਤਦੀ ਹੁੰਦੀ ਹੈ ਸੱਤਾ ਧਿਰ, ਹੋਰ ਕਿਹੜੇ ਕਿਹੜੇ ਮੁੱਖ ਕਾਰਨ ਰਹੇ?
ਇਹੋ ਹੀ ਹੈ ਮੇਨ ਤੇ, ਜਾਂ ਮੈਨੂੰ ਇਹ ਵੀ ਮਹਿਸੂਸ ਹੋ ਰਿਹਾ ਕਿ ਸ਼ਾਇਦ ਮੈਂ ਕੋਈ ਗਲੀ ਨਾ ਜਾ ਪਾਇਆ ਹੋਵਾਂ ਜਾਂ ਕਿਸੇ ਪਿੰਡ 'ਚ ਨਾ ਮੈਂ ਜਾ ਪਾਇਆ ਹੋਵਾਂ ਨਾ, ਕਿਸੇ ਨੂੰ ਮੇਰਾ ਚੋਣ ਨਿਸ਼ਾਨ ਨਾ ਪਤਾ ਲੱਗਾ ਹੋਵੇ।
ਹੂੰ ਹੂੰ
ਕਈਆਂ ਨੂੰ ਤਾਂ ਇਹ ਵੀ ਸੀ ਕਿ ਮਨਦੀਪ ਸਿੰਘ ਆ ਜਿਹੜਾ ਦੂਜੇ ਨੰਬਰ ਵਾਲਾ ਮਨਦੀਪ ਸਿੰਘ ਨਹੀਂ ਆ। ਕਈ ਵਿਚਾਰੇ ਇਹ ਵੀ ਸਮਝ ਕੇ ਬੈਠੇ ਕਿ ਮਨਦੀਪ ਸਿੰਘ ਇਹੋ ਹੀ ਆ। ਇਹ ਵੀ ਬੜਾ ਭੁਲੇਖਾ ਕਈਆਂ ਨੂੰ ਪੈ ਗਿਆ।
ਹਾਂ ਹੂੰ ਹੂੰ
ਮੈਂ ਪਿੰਡਾਂ ਵਿੱਚ ਜਦੋਂ ਲਾਸਟ ਵਾਲੇ ਦਿਨ ਗਿਆਰਾਂ ਦਿਨ ਜਦੋਂ VOTING ਹੁੰਦੀ, ਮੈਂ ਲਾਸਟ ਵਿੱਚ ਜਦੋਂ ਗਿਆ ਤੇ ਮੈਂ ਪਿੰਡਾਂ 'ਚ ਪੁੱਛਿਆ, ਮੈਂ ਤੁਸੀਂ ਵੋਟ ਕਿਹਨੂੰ ਪਾਈ ਜੇ?
ਹੂੰ
ਤੇ ਅੱਗੋਂ ਹੱਸ ਕੇ ਕਹਿੰਦੇ ਕਿ ਆਪਾਂ ਪੰਥ ਨੂੰ ਪਾਈ ਹੈ।
ਹੂੰ ਹਾਂ
ਮੈਂ ਚਲੋ ਬੜਾ ਧੰਨਵਾਦ ਤੁਸੀਂ ਪੰਥ ਨੂੰ ਪਾਈ। ਤੇ ਮੈਂ ਪੰਥ ਕਿਹੜਾ ਜੇ? ਕਹਿੰਦੇ ਤੱਕੜੀ। ਇੱਕ ਬਜ਼ੁਰਗ ਨੂੰ ਪੁੱਛਿਆ, ਮੈਂ ਬਜ਼ੁਰਗੋ ਵੋਟ ਪਾਏ? ਕਹਿੰਦੀ ਪਾਏ। ਮੈਂ ਕਿਹਨੂੰ ਪਾਈ ਜੇ? ਕਹਿੰਦੇ ਕਮਲ ਦੇ, ਉਹ ਸੌਰੀ, ਮੈਂ ਕਿਹਾ, ਕਹਿੰਦਾ ਪੰਥ ਨੂੰ ਪਾਈ ਹੈ। ਮੈਂ ਪੰਥ ਦਾ ਇਹ ਪੰਥ ਦਾ ਨਿਸ਼ਾਨ ਕਿਹੜਾ?
ਹਾਂ
ਕਹਿੰਦੇ ਕਮਲ ਦਾ ਫੁੱਲ। ਕਿਤੇ ਨਾ ਕਿਤੇ ਨਾ ਪਿੰਡਾਂ ਦੇ ਜਿਹੜੇ ਬਜ਼ੁਰਗ ਹੈ ਨਾ ਵਿਚਾਰੇ, ਉਹ ਥੋੜ੍ਹਾ ਜਿਹਾ ਘੱਟ ਜਾਗਰੂਕ ਆ ਹੈ ਨਾ, ਮੋਬਾਇਲ ਮੋਬਾਈਲ ਘੱਟ ਚਲਾਉਂਦੇ, ਉਹਨੂੰ ਘੱਟ ਪਤਾ ਵਾ ਹੈ ਨਾ।
ਹਾਂ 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 ਹਾਂ
ਫਿਰ ਇੱਕ ਬਜ਼ੁਰਗ ਹੋਰ ਮਿਲੇ ਉੱਥੋਂ, ਤੇ ਕੱਪੜੇ ਕੁੱਪੜੇ ਵਾਹਵਾ ਉਹਨਾਂ ਦੇ ਲਿਬੜੇ ਹੈ ਨਾ, ਖੇਤੀ ਖੂਤੀ ਮਤਲਬ ਪੈਲੀ 'ਚੋਂ ਕੰਮ ਕਰਦੇ ਆਏ ਭੱਜੇ ਭੱਜੇ।
ਹੂੰ ਹੂੰ
ਮੈਂ ਬਾਪੂ ਜੀ ਵੋਟ ਪਾਏ ਜੇ? ਉਹਨੇ ਉਂਗਲ ਵਿਛਾਈ ਵਿਖਾਈ ਮੈਨੂੰ, ਕਹਿੰਦੇ ਪਾਏ।
ਹਾਂ
ਤੇ ਮੈਂ ਕਿਹਨੂੰ ਪਾਏ ਆ? ਉਹ ਜਿਹੜਾ ਬਟਨ ਦੱਬਿਆ ਪਾਏ ਆ। ਉਹ ਮੈਨੂੰ ਹਾਸਾ ਜਿਹਾ ਆਉਂਦਾ, ਕਿ ਯਾਰ ਥੋੜ੍ਹੇ ਜਿਹੇ ਤੁਸੀਂ ਤਗੜੇ ਹੋਵੋ ਯਾਰ, ਹਨਾ, ਥੋੜ੍ਹਾ ਜਿਹਾ ਆਪਾਂ ਸਮਝੀਏ, ਸਮਝਣ ਦੀ ਲੋੜ ਹੈ, ਹਨਾ।
ਹਾਂ ਹਾਂ ਹਾਂ
ਕਿਤੇ ਨਾ ਕਿਤੇ ਕਹਿ ਲਓ ਪਿੰਡਾਂ ਦੇ ਵਿੱਚ ਹਜੇ ਵੀ ਕਹਿ ਲਓ ਮਾਹੌਲ ਉਸ ਤਰ੍ਹਾਂ ਦਾ ਹੀ ਆ। ਮੈਂ ਵੇਖਿਆ ਆਪਣੇ ਅੱਖੀਂ ਭਾਜੀ, ਕੱਚੇ ਘਰ ਹਨਾ ਉਹਨਾਂ ਦੇ, ਮਤਲਬ ਗਲੀਆਂ ਗੰਦੀਆਂ ਕਹਿ ਲਓ, ਨਾਲੀਆਂ ਦਾ ਬੁਰਾ ਹਾਲ, ਗੰਦਾ ਪਾਣੀ ਵਿੱਚੋਂ ਬਾਹਰ ਆਉਂਦਾ ਪਿਆ।
ਹਾਂ।
ਹਲਕੇ ਦੀ ਡਿਵੈਲਪਮੈਂਟ ਨਹੀਂ ਬਿਲਕੁਲ ਕਰਦੇ ਪਏ। ਪੈਂਤੀ ਤੋਂ ਚਾਲੀ ਸਾਲ ਹੋ ਗਏ ਆ, ਉਹੋ ਹੀ ਗੰਦੀ ਰਾਜਨੀਤੀ, ਕਦੀ ਕਿਸੇ ਤੇ ਬਲੇਮ ਲਾਤਾ, ਕਦੀ ਕਿਸੇ ਤੇ। ਇਹ ਨਹੀਂ ਹੋਣਾ ਚਾਹੀਦਾ। ਮੁੱਦਿਆਂ ਦੀ ਰਾਜਨੀਤੀ ਕਰੋ, ਜੋ ਮੁੱਦੇ ਹੱਲ ਕਰਾਉਣੇ ਆਪਾਂ ਉਹਦੀ ਰਾਜਨੀਤੀ ਕਰੀਏ।
ਕਹਿੰਦੇ ਨੇ, ਕਹਿੰਦੇ ਚੋਣਾਂ ਲੜਨੀਆਂ ਹੁੰਦੀਆਂ ਨੇ, ਪੈਸਾ ਬਹੁਤ ਚਾਹੀਦਾ, ਕਰੋੜਾਂ ਚਾਹੀਦਾ, ਪੰਜ ਕਰੋੜ, ਦਸ ਕਰੋੜ, ਪੰਦਰਾਂ ਕਰੋੜ। ਮੈਂ ਮੈਂ ਕਿਹਾ ਪੁੱਛ ਲਈਏ ਫਿਰ ਮਨਦੀਪ ਸਿੰਘ ਦਾ ਕਿੰਨੇ ਕਰੋੜਾਂ ਰੁਪਈਆ ਲੱਗ ਗਿਆ ਜ਼ਿਮਨੀ ਚੋਣ ਲੜਨ ਤੇ ਵੀਹਾਂ ਬਾਈਆਂ ਦਿਨਾਂ 'ਚ?
ਮੇਰਾ ਜੀ ਸੱਚੀ ਪੁੱਛੋ ਦੋ ਤੋਂ ਢਾਈ ਲੱਖ ਰੁਪਇਆ ਲੱਗਾ ਜੇ, ਠੀਕ ਹੈ, ਉਹ ਵੀ ਮੇਰਾ ਨਹੀਂ ਲੱਗਾ, ਮੈਂ ਝੂਠ ਕਿਉਂ ਕਹਾਂ ਮੇਰਾ ਲੱਗਾ, ਪੰਥ ਦਾ ਲੱਗਾ ਹਨਾ, ਮੇਰਾ ਨਹੀਂ ਲੱਗਾ।
ਹਾਂ ਹਾਂ ਹੂੰ
ਮੈਂ ਝੂਠ ਕਹਿ ਅੱਜ ਮੇਰੇ ਘਰੋਂ ਪੈਸੇ ਲੱਗੇ ਨਾ, ਜੋ ਲਾਇਆ ਪੰਥ ਨੇ ਲਾਇਆ, ਮੇਰੇ ਘਰੋਂ ਕੁਛ ਵੀ ਨਹੀਂ ਲੱਗਾ ਹਨਾ।
ਹੂੰ
ਤੇ ਜਿਹੜੀਆਂ ਤੁਸੀਂ ਬਾਕੀਆਂ ਜਿੰਨੀਆਂ ਧਨਾੜ ਕਹਿੰਦੇ ਪਾਰਟੀਆਂ, ਮੈਂ ਸੱਚੀ ਕਹਿਣਾ, ਦਾਅਵੇ ਨਾਲ ਕਹਿਣਾ, ਪੈਂਤੀ ਤੋਂ ਚਾਲੀ ਕਰੋੜ ਰੁਪਏ ਇੱਕ ਪਾਰਟੀ ਨੇ ਲਾਇਆ ਹੈਗਾ।
ਅੱਛਾ।
ਖਰਚਾ ਜਿਹੜਾ ਟਿਕਟਾਂ ਲਿੱਤੀਆਂ ਵੱਖਰਾ।
ਹਾਂ ਹਾਂ
ਭਾਜੀ ਹਰ ਘਰ ਘਰ ਜਾ ਕੇ ਕਹਿੰਦੇ ਕੀ ਪਏ ਸੀ, ਕਿੰਨੀਆਂ ਵੋਟਾਂ ਤੇਰੀਆਂ, ਉਹ ਕਹਿੰਦਾ ਪੰਜ ਆ ਚੁੱਕ ਪੰਜ ਹਜ਼ਾਰ ਰੁਪਈਆ, ਨਾਲ ਰਾਸ਼ਨ ਦੀ ਕਿੱਟ ਤੇ ਨਾਲ ਪੇਟੀ ਬੋਤਲ ਸ਼ਰਾਬ ਦੀ। ਭਾਜੀ ਕਿੱਥੋਂ ਆਉਂਦਾ ਇੰਨਾ ਪੈਸਾ? ਮੈਨੂੰ ਤੇ ਆਪ ਨਹੀਂ ਸਮਝ ਆਉਂਦੀ ਵੀ ਹੁਣ ਸਾਡੇ ਵੱਡੇ ਆਮ ਘਰਾਣੇ ਦੇ ਲੋਕ ਇੰਨਾ ਪੈਸਾ ਲਾ ਹੀ ਨਹੀਂ ਸਕਦੇ, ਜ਼ਿੰਦਗੀ ਨਹੀਂ ਲਾ ਸਕਦੇ।
ਹੂੰ ਹੂੰ ਹੂੰ
ਅਸਲ ਦੇ ਵਿੱਚ ਨਾ ਰਾਜਨੀਤੀ ਵੇਖਿਆ ਜਾਏ ਹੁਣ ਥੋੜ੍ਹੀ ਨਾ ਗੰਦੀ ਹੋ ਚੁੱਕੀ, ਮੈਂ ਵੇਖਿਆ ਚੀਜ਼ ਨੂੰ ਹੈ ਨਾ, ਇਹ ਰਾਜਨੀਤੀ ਸਾਫ਼ ਨਹੀਂ ਰਹਿ ਚੁੱਕੀ।
ਹੂੰ ਹੂੰ
ਮਤਲਬ ਰਾਤੋਂ ਰਾਤ ਵੋਟ ਵੇਚ ਜਾਂਦੀ ਯਾਰ, ਸਵੇਰੇ ਮੈਨੂੰ ਕਹਿੰਦੇ ਮੈਂ ਤੇਰੇ ਨਾਲ ਆ, ਰਾਤੀ ਪੈਸੇ ਲਾਏ ਕਹਿੰਦੇ ਉਹਦੇ ਨਾਲ।
ਹਾਂ
ਇਹ ਚੀਜ਼ ਕਿਤੇ ਨਾ ਮੈਨੂੰ ਨਾ ਬੜੀ ਮਹਿਸੂਸ ਹੁੰਦੀ, ਮੈਨੂੰ ਬੜਾ ਮੈਨੂੰ ਹੌਸਲਾ ਦਿੰਦੇ ਸੀ ਪਾਠੀ 'ਤੇ ਹੱਥ ਮਾਰ ਕੇ ਨਾ, ਸ਼ੇਰਾ ਤੇਰੇ ਨਾਲ, ਚਿੰਤਾ ਨਾ ਕਰ, ਤੇਰੇ ਪਰਿਵਾਰ ਦੀ ਬੜੀ ਵੱਡੀ ਤੇਰੇ ਪਰਿਵਾਰ ਪਰਿਵਾਰ ਦੀ ਕੁਰਬਾਨੀ ਹੈ ਨਾ।
ਹਾਂ ਤੇ ਸਵੇਰੇ ਬਦਲੇ ਨਾ।
ਸਵੇਰੇ ਬਦਲ ਜਾਂਦੇ ਯਾਰ। ਇਹ ਨਹੀਂ ਮੈਨੂੰ ਸਮਝ ਲੱਗੀ ਤਰਨ ਤਾਰਨ ਲੋਕਾਂ ਨੂੰ, ਤੇ ਇਹ ਥੋੜ੍ਹਾ ਜਿਹਾ ਮੈਨੂੰ ਬੜਾ ਮਹਿਸੂਸ ਹੁੰਦਾ ਯਾਰ, ਤੁਸੀਂ ਇਹ ਗੱਲ ਕਹਿ ਕੇ ਤੇ ਤੁਸੀਂ ਵਿਕ ਕਿਵੇਂ ਗਏ ਯਾਰ, ਇੱਕ ਹਜ਼ਾਰ ਰੁਪਏ ਦੀ ਬੋ ਮਤਲਬ ਟਿਕਟ ਹਜ਼ਾਰ ਰੁਪਏ ਪਿੱਛੇ ਤੇ ਇੱਕ ਸ਼ਰਾਬ ਦੀ ਬੋਤਲ ਪਿੱਛੇ ਯਾਰ, ਤੁਸੀਂ ਮਾਝੇ ਦੇ ਜਰਨੈਲ ਜੇ, ਕੁਛ ਆਪਣੇ ਝਾਕੋ ਅੰਦਰੋਂ ਯਾਰ, ਤੁਸੀਂ ਹਜ਼ਾਰ ਰੁਪਏ ਪਿੱਛੇ ਵਿਕ ਗਏ ਜੇ।
ਹਾਂ ਹੂੰ ਹੂੰ
ਬੜੀ ਮੈਨੂੰ ਕਿਸੇ ਟਾਈਮ ਨਾ ਮਤਲਬ ਫੀਲ ਜਿਹਾ ਹੁੰਦਾ ਵਾ, ਕੋਈ ਨਾ ਕੋਈ ਕਹਿ ਲਓ ਕਿ ਮਤਲਬ ਜਿਹੜੇ ਵਿਰੋਧੀ ਮੇਰੇ ਹੈ ਨਾ, ਮੈਂ ਨਾਂ ਨਹੀਂ ਲੈਣਾ, ਵਿਰੋਧੀ ਕਿਸੇ ਟਾਈਮ ਮੇਰੇ 'ਤੇ ਤੰਜ ਕੱਸਦੇ ਆ, ਜਿੱਤ ਕੇ ਆ ਗਿਆ ਵਾ।
ਹੂੰ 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 ਅੱਛਾ ਅੱਛਾ।
ਇਹ ਚੀਜ਼ ਬੜੀ ਮਹਿਸੂਸ ਹੁੰਦੀ ਮੈਨੂੰ ਮਨ 'ਚ ਨਾ ਕਿਸੇ ਟਾਈਮ ਹੁੰਦਾ। ਫਿਰ ਅੱਗੋਂ ਮੇਰਾ ਜਵਾਬ, ਯਾਰ ਮੈਂ ਜਿੱਤਿਆ ਵਾਂ, ਮੈਂ ਕਦੋਂ ਤੁਹਾਨੂੰ ਕਿਹਾ ਹਾਰਿਆ, ਮੈਂ ਅੱਜ ਵੀ ਜਿੱਤਿਆ ਯਾਰ, ਮੈਂ ਕਦੋਂ ਕਹਾਂ ਤੁਹਾਨੂੰ ਹਾਰਿਆ, ਅੱਜ ਮੈਂ ਇਹੋ ਕਹਿੰਦਾ ਮੈਂ ਜਿੱਤਿਆ।
ਅੱਛਾ, ਪਰ ਇੱਕ ਚੀਜ਼ ਹੋਰ ਵੀ ਆ, ਲੋਕਾਂ ਦੀਆਂ ਜਿੱਤਾਂ ਦੇ ਲੱਡੂ ਵੰਡੇ ਜਾਂਦੇ ਹੁੰਦੇ ਆ, ਤੁਹਾਡੀ ਹਾਰ ਦੇ ਲੱਡੂ ਵੰਡੇ ਗਏ। ਬਹੁਤ ਜਗ੍ਹਾ ਤੇ ਹੋਇਆ, ਸ਼ਾਇਦ ਸਾਡੇ ਬਠਿੰਡੇ 'ਚ ਵੀ ਹੋਇਆ, ਲੁਧਿਆਣੇ, ਪਤਾ ਨਹੀਂ ਕਿੱਥੇ ਕਿੱਥੇ ਹੋਇਆ। ਤੁਹਾਡੀ ਹਾਰ ਦੇ ਲੱਡੂ ਵੰਡੇ ਗਏ, ਕਿਉਂ ਵੰਡੇ ਗਏ ਪਤਾ ਤੁਹਾਨੂੰ?
ਕਿੰਨਾ ਵੱਲੋਂ ਵੰਡੇ ਗਏ?
ਕਈਆਂ ਵੱਲੋਂ ਵੰਡੇ ਗਏ, ਕੋਈ ਸ਼ਾਇਦ ਕੋਈ ਹਿੰਦੂ ਸ਼ਾਇਦ ਧਿਰ ਹੈਗੀ ਉਹਨਾਂ ਦੇ ਵੱਲੋਂ ਵੰਡੇ ਗਏ। ਸ਼ਾਇਦ ਤੁਹਾਡੇ ਧਿਆਨ 'ਚ ਵੀਡੀਓ ਆਈਆਂ ਹੁਣ, ਆਈਆਂ ਵੀਡੀਓ ਜਾਂ ਨਹੀਂ ਆਈਆਂ?
ਮੈਂ ਨਹੀਂ ਦੇਖੀਆਂ, ਮੈਂ ਵੀ ਮੈਂ ਹਜੇ ਦੇਖੀਆਂ ਨਹੀਂ ਹੋਵੇ।
ਪਰ ਤੁਹਾਡੀ ਹਾਰ ਦੇ ਲੱਡੂ ਵੰਡੇ ਗਏ ਨੇ।
ਚਲੋ ਜਿਨ੍ਹਾਂ ਨੇ ਵੰਡੇ ਆ ਉਹਨਾਂ ਦਾ ਕੰਮ ਹੀ ਇਹੋ ਆ ਕਿ ਆਪਾਂ ਪੰਜਾਬ ਦਾ ਕੋਈ ਵੀ ਕਹਿ ਲਓ ਕਿ ਕੰਮ ਹੋਵੇ, ਮੁੱਦਾ ਹੋਵੇ, ਆਪਾਂ ਉੱਤੇ ਮਤਲਬ ਕਿ ਆਵਾਜ਼ ਨਹੀਂ ਚੁੱਕਣੀ।
ਹਾਂ ਹੂੰ
ਜੇ ਕੋਈ ਪੰਜਾਬ ਦੇ ਹੱਕ ਦੀ ਕੋਈ ਆਵਾਜ਼ ਚੁੱਕਦਾ ਵਾ, ਜੇ ਉਹ ਹਾਰ ਗਿਆ ਵਾ ਤੇ ਉਹਦੇ ਆਪਾਂ ਲੱਡੂ ਵੰਡ ਦਈਏ, ਕਿਤੇ ਨਾ ਕਿਤੇ ਮੈਂ ਕਹਿੰਦਾ ਗਲਤ ਹੈਗਾ, ਨਹੀਂ ਹੋਣਾ ਚਾਹੀਦਾ।
ਹੂੰ
ਜੇ ਤੁਸੀਂ ਇੰਨੇ ਪੰਜਾਬ ਦੇ ਮੁੱਦਿਆਂ 'ਤੇ ਤੁਸੀਂ ਚਿੰਤਕ ਹੈਗੇ ਜੇ, ਫਿਰ ਜਾਓ ਫਿਰ ਯੂਨੀਵਰਸਿਟੀ ਦੀ ਗੱਲ ਕਿਉਂ ਨਹੀਂ ਚੁੱਕਦੇ ਪਏ?
ਹੂੰ ਹੂੰ
ਤੇ ਬੰਦ ਕਮਰੇ 'ਚ ਤੁਸੀਂ ਜਾ ਕੇ ਲੱਡੂ ਵੰਡ ਲੈਂਦੇ ਜੋ, ਪੁੱਛੋ ਲੱਡੂਆਂ ਦੇ ਪੈਸੇ ਦੇ ਕੇ ਵੀ ਆਏ ਕਿ ਵੀ ਮੁਫਤ ਚੁੱਕ ਕੇ ਲੈ ਆਏ ਜੇ?
ਹਾਂ ਹਾਂ ਹਾਂ।
ਉਹਨਾਂ ਦਾ ਮੈਨੂੰ ਇਹ ਵੀ ਨਹੀਂ ਪਤਾ ਕਿ ਲੱਡੂਆਂ ਦੇ ਪੈਸੇ ਦਿੱਤੇ ਦਿੰਦੇ। ਉਹ ਵਿਚਾਰੇ ਨੂੰ ਪੁੱਛ ਕੇ ਹਲਵਾਈ ਕੋਲ ਲੈ ਕੇ ਪੈਸੇ ਦੇ ਕੇ ਆਏ, ਕਿਹੜੀ ਭਰਾ ਤੈਨੂੰ ਪਤਾ ਪੈਸੇ ਵੀ ਨਹੀਂ ਦਿੱਤੇ ਹੋਣੇ ਉਹਨਾਂ ਨੇ।
ਇਹ ਤੁਸੀਂ ਜਿਵੇਂ ਰਾਜਨੀਤੀ ਦੀ ਗੱਲ ਕਰਦੇ ਹੋ ਕਿ ਰਾਜਨੀਤੀ ਗੰਧਲੀ ਹੋ ਗਈ, ਤੁਸੀਂ ਇੱਕ ਚੀਜ਼ ਨੇ ਅਫਸੋਸ ਦਿਲ ਵੀ ਦੁਖਾਇਆ ਕਿ ਸਵੇਰੇ ਮੇਰੇ ਨਾਲ ਥਾਪੀ ਮਾਰਦੇ ਸੀ ਹੱਥ ਨੇ ਮੇਰੇ ਲਈ, ਸਵੇਰੇ ਕਿਸੇ ਹੋਰ ਦੇ ਲਈ ਵੀ ਮੈਂ ਠੀਕ ਆ ਉਹਦੇ ਨਾਲ ਤੁਰ ਜਾਂਦੇ ਸੀ। ਫਿਰ ਇਸ ਗੰਧਲੀ ਰਾਜਨੀਤੀ ਦੇ ਵਿੱਚ ਹੁਣ ਮਨ ਬਣਾਇਆ ਵੀ ਕੋਈ ਨਹੀਂ ਆਉਣਾ ਹੈ ਇਸ ਗੰਧਲੀ, ਭਾਵੇਂ ਰਾਜਨੀਤੀ ਗੰਧਲੀ ਹੈ ਪਰ ਮੈਂ ਆਉਣਾ ਹੀ ਆਉਣਾ।
ਇਹ ਵੇਖੋ ਜੀ, ਮਤਲਬ ਕਹਿ ਲਓ ਕਿ ਇਹ ਹਜੇ ਕਹਿ ਲਓ ਕਿ ਗੁਰੂ ਸਾਹਿਬ ਦੇ ਓਟ ਆਸਰਾ ਲੈ ਕੇ ਫੇਰ ਸ਼ੁਰੂ ਕਰਾਂਗੇ। ਇਹ ਨਹੀਂ ਕਹਿਣਾ ਕਿ ਨਹੀਂ ਕਰਨੀ, ਕਰਨੀ ਫੇਰ ਸ਼ੁਰੂ ਹੈ, ਫੇਰ ਨਵੇਂ ਸਿਰੇ ਤੋਂ ਸ਼ੁਰੂ ਕਰਕੇ ਵੇਖਾਂਗੇ ਕਿ ਕਿੱਦਾਂ ਚੱਲਣ ਦਾ ਕਿੱਦਾਂ ਨਹੀਂ।
ਹੂੰ ਹੂੰ
ਪਰ ਇੱਕ ਚੀਜ਼ ਮੈਨੂੰ ਬੜੀ ਚੁੱਭੀ ਉੱਥੇ ਜਾ ਕੇ, ਜਿਹੜੀ ਮੈਨੂੰ ਕਹਿੰਦੇ ਜ਼ਰੂਰ ਸੀ ਕਿ ਮੋਢੇ 'ਤੇ ਹੱਥ ਮਾਰ ਕੇ ਤੇਰੇ ਨਾਲ ਆ, ਪਰ ਜਦੋਂ ਮੈਂ ਉੱਤੇ ਧਿਆਨ ਮਾਰਦਾ ਉੱਤੇ ਝਾੜੂ ਦਾ ਨਿਸ਼ਾਨ ਲੱਗਾ ਹੁੰਦਾ ਸੀ ਜਾਂ ਪੰਜੇ ਦਾ ਤੇ ਜਾਂ ਤੱਕੜੀ ਦਾ, ਮੈਂ ਬੜਾ ਹੈਰਾਨ ਹੁੰਦਾ ਸੀ।
ਹਾਂ, ਕਿਹੜੀ? ਹਾਂ
ਤੇ ਪੁੱਛਦਾ ਹੁੰਦਾ ਸੀ, ਮੈਂ ਕਿਹਾ ਤੁਸੀਂ ਝੰਡੇ ਤੇ ਇਹਨਾਂ ਦੇ ਲਾਏ ਜੇ ਤੇ ਰਾਜ ਦੀ ਖਾਲਸਾ ਰਾਜ ਥੱਲੇ ਖਲੋਏ ਕਰਦੇ ਪਏ ਮੇਰੇ ਨਾਲ, ਇਹ ਜਿਹੜੇ ਝੰਡੇ ਦੇ ਨਿਸ਼ਾਨ ਆ ਇਹ ਤੇ ਖਾਲਸਾ ਰਾਜ ਲੈਣਾ ਤੁਸੀਂ?
ਹਾਂ ਹੂੰ
ਕਹਿੰਦੇ ਨਹੀਂ, ਅੰਦਰੋਂ ਤੁਹਾਡੇ ਨਾਲ ਆ। ਚਲੋ ਮੈਂ ਚਲੋ ਵੇਖ ਲਾਂਗੇ, ਗਿਆਰਾਂ ਤੀਹ ਨੂੰ ਵੋਟਾਂ ਪੈਣੀਆਂ, ਤੁਸੀਂ ਕਿਹੜੇ ਖਾਲਸਾ ਰਾਜ ਭਰੋਣਾ ਹੈ ਨਾ।
ਹਾਂ
ਤੇ ਜੇ ਮੈਂ ਕਿਹਾ ਤੁਸੀਂ ਇਹੋ ਨਿਸ਼ਾਨ ਤੁਸੀਂ ਛੱਤਾਂ ਚੁੱਕ ਕੇ ਲਾਉਣੇ ਨਾ, ਕਦੀ ਝਾੜੂ ਦਾ, ਕਦੀ ਹੱਥ ਦਾ ਤੇ ਕਦੀ ਤੱਕੜੀ ਦਾ ਤੇ ਕਦੀ ਕਮਲ ਦਾ ਫੁੱਲ, ਫੇਰ ਤੁਸੀਂ ਖਾਲਸਾ ਰਾਜ ਨਹੀਂ ਬਣਾਉਣਾ, ਫੇਰ ਤੁਸੀਂ ਇਹਨਾਂ ਵਿੱਚ ਹੀ ਮਸਤ ਰਹਿਣਾ ਜੇ ਤੁਸੀਂ।
ਹਾਂ ਹੂੰ ਹੂੰ
ਮੈਨੂੰ ਇਹ ਨਹੀਂ ਸਮਝ ਲੱਗਦੀ ਜਿਹੜਾ ਹਜ਼ਾਰ ਰੁਪਇਆ ਲਿੱਤਾ, ਜਿਹੜਾ ਸ਼ਰਾਬ ਦੀ ਬੋਤਲ ਲਿੱਤੀ ਇਹਨਾਂ ਨੇ ਹੈ ਨਾ, ਉਹ ਸਾਲ ਚਲਾ ਲੈਣਗੇ ਉਹਦੇ ਨਾਲ?
ਹੂੰ ਹੂੰ
ਇਹ ਆਪਣੇ ਬੱਚਿਆਂ ਦਾ ਭਵਿੱਖ ਖਰਾਬ ਕਰਦੇ ਵੀ ਵੇਖਿਆ ਜਾਵੇ ਤੇ ਆਉਣ ਵਾਲੀ ਨੌਜਵਾਨ ਪੀੜ੍ਹੀ ਦਾ, ਛੋਟੇ ਬੱਚਿਆਂ ਦਾ।
ਬਿਲਕੁਲ।
ਯਾਰ ਤੁਸੀਂ ਆਪਣੇ ਬੱਚਿਆਂ ਤਰਸ ਖਾਓ, ਛੋਟੇ ਛੋਟੇ ਤੁਹਾਡੇ ਬੱਚੇ ਸਕੂਲ ਜਾਂਦੇ, ਗਲੀਆਂ 'ਚੋਂ ਗੰਦੀਆਂ ਜਾਂਦੇ ਪਏ, ਗੰਦੀਆਂ ਨਾਲ ਹੀ ਜਾਂਦੇ, ਤੁਸੀਂ ਹਜੇ ਵੀ ਵੋਟਾਂ ਉਹਨਾਂ ਨੂੰ ਪਾਉਂਦੇ ਜੇ। ਮੈਨੂੰ ਬੜੀ ਇਹ ਚੀਜ਼ ਦੀ ਫੀਲ ਹੋਈ ਹੈ ਕਿ ਯਾਰ ਤੁਸੀਂ ਸੱਚ ਬੰਦਾ ਨਾਲ ਬੋਲਦਾ ਵਾ ਹੈ ਨਾ, ਜਿਹਨੇ ਤੁਹਾਨੂੰ ਰੁਪਈਆ ਨਹੀਂ ਦਿੱਤਾ, ਜਿਹੜਾ ਹੱਕ ਸੱਚ ਦੀ ਲੜਾਈ ਤੁਹਾਡੇ ਨਾਲ ਕਰਨਾ ਹੈ, ਤੁਸੀਂ ਉਹਦਾ ਨਹੀਂ ਸਾਥ ਦਿੱਤਾ।
ਹੂੰ ਹੂੰ ਹਾਂ ਹੂੰ।
ਇਹ ਚੀਜ਼ ਕਿਸੇ ਨਾ ਕਿਤੇ ਮੈਨੂੰ ਮੈਂ ਮਹਿਸੂਸ ਹੁੰਦੀ ਹੈ।
ਤੁਹਾਨੂੰ ਲੱਗਦਾ ਜੇ ਹੱਕ ਸੱਚ ਦੀ ਗੱਲ ਕਰਨ ਵਾਲੇ ਨੂੰ ਚੋਣਾਂ ਵ- ਵੋਟਾਂ ਜਿਹੜੀਆਂ ਪੈ ਜਾਣਗੀਆਂ ਤਾਂ ਜਿਹੜੇ ਖਾਲਸਾ ਰਾਜ ਦੀ ਗੱਲ ਤੁਸੀਂ ਜਿਵੇਂ ਆਪਣੀ ਪਿਛਲੀ interview 'ਚ ਵੀ ਕੀਤੀ ਸੀ, ਉਹ ਖਾਲਸਾ ਰਾਜ ਦੀ ਨੀਂਹ ਜਿਹੜੀ ਰੱਖੀ ਜਾ ਸਕਦੀ ਹੈ?
ਦੇਖੋ ਰੱਖੀ ਤੇ ਗਈ ਹੈ, ਮੈਂ ਕਿਉਂ ਕਵਾਂ, ਜਿਹੜਾ ਵੀਹ ਹਜ਼ਾਰ ਮਾਝੇ ਦਾ ਜਰਨੈਲ ਖੜਾ ਹੋ ਗਿਆ ਨਾ ਭਾਜੀ, ਉਹ ਖਾਲਸਾ ਰਾਜ ਵਾਸਤੇ ਹੀ ਖੜਾ ਹੋਇਆ।
ਹੂੰ ਹੂੰ ਹੂੰ
ਤੇ ਇਹ ਹੁਣ ਮੈਂ ਦੂਰ ਨਹੀਂ ਇਹਨੂੰ ਹੋਣ ਦੇਣਾ, ਆਪਣੇ ਨਾਲ ਜੋੜ ਕੇ ਰੱਖਣਾ ਵੀਹ ਹਜ਼ਾਰ ਜਿਹੜਾ ਖਾਲਸਾ ਰਾਜ ਵਾਸਤੇ ਇਕੱਠਾ ਹੋਇਆ ਮੇਰਾ ਵੀਰ ਜਵਾਨ ਹੈ ਨਾ, ਨੌਜਵਾਨ, ਜਿਨ੍ਹਾਂ ਨੇ ਆਪਣੇ ਹੱਕ ਦੀ ਕਹਿ ਲਓ ਕਿ ਡਰ ਤੋਂ ਖੌਫ ਤੋਂ ਦੂਰ ਹੋ ਕੇ ਮੈਨੂੰ ਵੋਟ ਪਾਈ।
ਹੂੰ ਹੂੰ
ਇਹਨਾਂ ਨੇ ਹਜ਼ਾਰ ਰੁਪਈਆ ਨਹੀਂ ਵੇਖਿਆ ਜਾਂ ਦੋ ਹਜ਼ਾਰ ਜਿੰਨਾ ਵੋਟ ਦਾ ਦਿੰਦੇ ਪਏ, ਬੋਤਲ ਨਹੀਂ ਵੇਖੀ ਸ਼ਰਾਬ ਤਾਂ ਵੀ ਮੈਨੂੰ ਵੋਟ ਪਾਏ।
ਹੂੰ
ਜਿੰਨੇ ਵੀ ਵੀਰ ਮੇਰੇ, ਜਿੰਨੀਆਂ ਭੈਣਾਂ ਮੇਰੇ, ਬਜ਼ੁਰਗ ਮਾਤਾ ਜਿਨ੍ਹਾਂ ਨੇ ਪਾਈਆਂ ਮੈਨੂੰ ਵੋਟਾਂ, ਮੈਂ ਇਹਨਾਂ ਦਾ ਧੰਨਵਾਦ ਕਰਦਾ।
ਹੂੰ ਹੂੰ
ਨਾਲ ਨਾਲ ਜਿੰਨੀ ਮੇਰੀ ਟੀਮ ਲੱਗੀ ਸਾਰੀ, ਉਹਨਾਂ ਦਾ ਵੀ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਮੇਰੇ ਵਾਸਤੇ ਦਿਨ ਰਾਤ ਇੱਕ ਕੀਤੀ, ਮੇਰੇ ਵਾਸਤੇ ਕਾਰਾਂ ਦਾ ਤੇਲ ਫੂਕਿਆ ਵਾ, ਮੇਰੇ ਵਾਸਤੇ ਇਹ ਨਹੀਂ ਵੇਖਿਆ ਰਾਤ ਹੈ ਕਿ ਦਿਨ ਆ, ਹੈ ਨਾ।
ਹੂੰ ਹੂੰ
ਇੱਕ ਵੀਰ ਦੇ ਤੁਸੀਂ ਕਹਿ ਲਓ ਕਿ ਬੰਬ ਦਾ ਬਲਾਸਟ ਵੀ ਹੋਇਆ ਗੱਡੀ ਵਿੱਚ, ਹੈ ਨਾ, ਉਹ ਵੀ ਵੀ ਨੌਜਵਾਨ ਦੀ ਮੈਂ ਸ਼ਲਾਘਾ ਕਰਦਾ ਕਿ ਯਾਰ ਮੇਰੇ ਵਾਸਤੇ ਉਹ ਵੀਰ ਨੇ ਬੜੀ ਦਿਨ ਰਾਤ ਇੱਕ ਕੀਤੀ, ਹੈ ਨਾ, ਸੁਖਦੇਵ ਵੀਰ ਨੇ।
ਹੂੰ ਹਾਂ, ਬਿਲਕੁਲ ਬਿਲਕੁਲ। ਅੱਛਾ ਅੱਛਾ, ਹੁਣ ਹਲਕਾ ਤਰਨਤਾਰਨ ਹੀ ਰਹੂਗਾ ਜਾਂ ਫਿਰ ਕੋਈ ਹੋਰ ਜਿਹੜਾ ਹੈਗਾ ਹੋ ਸਕਦਾ ਹੈ?
ਨਹੀਂ, ਹਲਕਾ ਤੇ ਵੈਸੇ ਫਿਲਹਾਲ ਤੇ ਤਰਨ ਤਾਰਨ ਹੀ ਰੱਖਿਆ ਵਾ, ਬਾਕੀ ਅੱਗੋਂ ਜਿਹੜਾ ਪੰਥ ਕਵੇ ਤੇ ਮੈਂ ਉਹਦੇ ਨਾਲ ਆ, ਜਿਸ ਤਰ੍ਹਾਂ ਪੰਥ ਕਵੇ, ਪੰਥ ਦਾ ਮੈਂ ਹੈਗਾ ਵਾ।
ਹਾਂ ਹੂੰ ਹਾਂ।
ਪੰਥ ਨੇ ਤੇ ਵੈਸੇ ਹਜੇ ਤੱਕ ਇਹੋ ਹੀ ਕਿਹਾ ਵਾ ਕਿ ਤੁਸੀਂ ਤਰਨਤਾਰਨ ਹਲਕਾ ਹੀ ਰਹਿਣਾ।
ਕਿਹੜੀ ਕਿਹੜੀ ਧਿਰ, ਕੋਈ ਧਿਰ ਜਿਵੇਂ ਤੁਸੀਂ, ਹਾਲਾਂਕਿ ਤੁਸੀਂ ਕਹਿਣਾ ਮੈਂ ਕਿਸੇ ਧਿਰ ਦਾ ਨਹੀਂ, ਹੋ ਸਕਦਾ ਕਿ ਕਿਸੇ ਧਿਰ ਦੇ ਵਿੱਚ ਜਾਓ ਕੱਲ੍ਹ ਨੂੰ, ਕਿਸੇ ਇੱਕ ਪਾਰਟੀ ਦੇ ਵਿੱਚ, ਜਿਵੇਂ ਗੱਲ ਕਰੀਏ ਕਿ ਕਿਉਂਕਿ ਇਕੱਠਿਆਂ ਤਾਂ ਅੱਜ ਤੱਕ ਇਹ ਤਰ੍ਹਾਂ ਹੋਈਆਂ ਨਹੀਂ, ਅੱਜ ਤੱਕ ਇਕੱਠਿਆਂ ਨਹੀਂ ਹੋਈਆਂ। ਹੋ ਸਕਦਾ ਸਤਾਈ ਦੇ ਵਿੱਚ ਗੁਰੂ ਕਿਰਪਾ ਕਰੇ ਇਕੱਠਿਆਂ ਹੋ ਜਾਣ। ਜੇਕਰ ਇਕੱਠੀਆਂ ਨਹੀਂ ਹੁੰਦੀਆਂ ਤਾਂ ਫਿਰ ਕੀ ਆਪਸ਼ਨ ਹੈ ਮਨਦੀਪ ਕੋਲੇ, ਜਾਂ ਫਿਰ ਆਜ਼ਾਦ ਤੌਰ ਤੇ ਕੀ ਆਪਸ਼ਨ ਹੈ ਫਿਰ?
ਦੇਖੋ, ਹਜੇ ਤੱਕ ਤੇ ਸਾਲ ਪਿਆ ਵਾ ਤੇ ਬੰਦੇ ਨੂੰ ਤੇ ਜੇ ਕਹਿ ਲਓ ਕਿ <clears throat> ਕੱਲ੍ਹ ਦਾ ਨਹੀਂ ਪਤਾ ਕੱਲ੍ਹ ਦਾ ਕੀ ਬਣਨਾ।
ਹੂੰ ਹੂੰ
ਮੈਂ ਸਾਲ ਦਾ ਤੁਹਾਨੂੰ ਹੁਣੇ ਦੱਸ ਦਵਾਂ, ਮੈਂ ਨਹੀਂ ਦੱਸ ਪਾਣਾ ਚੀਜ਼ ਵੱਲੋਂ।
ਹਾਂ ਹਾਂ ਹਾਂ
ਬਾਕੀ ਇੰਨਾ ਜ਼ਰੂਰ ਆ ਕਿ ਹੈਗਾ ਪੰਥ ਦਾ ਤੇ ਰਹਿਣਾ ਹੀ ਪੰਥ ਦਾ ਅਜੇ ਮੈਂ।
ਖੁਸ਼ ਹੋ ਫਿਰ, ਚਾਹੇ ਹਾਰ ਗਏ ਖੁਸ਼ ਹੋ?
ਪੂਰਾ ਜੀ ਪੂਰਾ, ਪੂਰਾ ਜੀ ਪੂਰਾ।
ਚੜ੍ਹਦੀ ਕਲਾ।
ਪਤਾ ਕਿਉਂ?
ਹਾਂ
ਤੁਸੀਂ ਇੱਕ ਚੀਜ਼ ਨੋਟ ਕੀਤੀ ਹੋਏਗੀ, ਜਿਹੜੇ ਵਿਚਾਰੇ ਹਾਰੇ ਨੇ, ਚਲੋ ਮੈਂ ਕਿਸੇ ਨੂੰ ਮੈਂ ਹਾਰੇ ਤੇ ਖੁਸ਼ ਨਹੀਂ ਹੁੰਦਾ, ਉਹ ਵਿਚਾਰੇ ਪਿਛਲੇ ਗੇਟ ਥਾਣੀ ਬੜੇ ਕੁਝ ਬੋਲ ਕੇ ਵੀ ਨਹੀਂ ਗਏ।
ਹੂੰ ਹਾਂ
ਮੈਨੂੰ ਕਿਤੇ ਨਾ ਕਿਤੇ ਮਹਿਸੂਸ ਹੁੰਦਾ ਯਾਰ ਇਹਨਾਂ ਤੇ ਮੈਂ ਕਿਤੇ ਗੁਣਾ ਚੰਗਾ ਕਿ ਉਹਨਾਂ ਦੇ ਪੈਸੇ ਬੜੇ ਲੱਗ ਗਏ ਹਨਾ, ਜਿਹਦੇ ਪੈਸੇ ਘਰੋਂ ਲੱਗ ਗਏ, ਹੁਣ ਇੰਨਾ ਪੈਸਾ ਬਰਬਾਦ ਹੋ ਜਾਂਦਾ, ਇਹ ਦੁੱਖ ਹੁੰਦਾ ਵਾ।
ਹਾਂ ਬਿਲਕੁਲ।
ਪਰ ਮੇਰੇ ਤੇ ਘਰੋਂ ਲੱਗੇ ਵੀ ਨਹੀਂ। ਮੈਨੂੰ ਇੱਕੋ ਗੱਲ ਕਹੀ ਕਿ ਯਾਰ ਆਪਾਂ ਕੋਈ ਇੰਨਾ ਕਾਮਯਾਬ ਨਹੀਂ, ਆਪਾਂ ਜਿੰਨੇ ਜੋਗੇ ਤੇਰੇ ਨਾਲ ਖਲੋਵਾਂਗੇ। ਚਲੋ ਕਿਸੇ ਨੇ ਦੋ ਹਜ਼ਾਰ ਪਾਇਆ, ਕਿਸੇ ਨੇ ਪੰਜ ਹਜ਼ਾਰ ਪਾਇਆ, ਕਿਸੇ ਨੇ ਦਸ ਹਜ਼ਾਰ ਪਾਇਆ ਹਨਾ, ਕਿਸੇ ਨੇ ਬੋਰਡ ਲਾਏ ਨੇ, ਜੋ ਕੀਤਾ ਮੇਰੇ ਵਾਸਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਵਾਂ ਤੇ ਸਾਰਿਆਂ ਦਾ ਸਤਿਕਾਰ ਵੀ ਕਰਦਾ ਵਾਂ।
ਹੂੰ ਹੂੰ
ਯਾਰ ਮੈਂ ਤੁਹਾਡੀ ਕਦੀ ਪਿੱਠ ਨਹੀਂ ਲੱਗਣ ਦੇਵਾਂਗਾ, ਜਿੰਨਾ ਚਿਰ ਹੈਗਾ ਮੈਂ ਆਪਣੇ ਸਟੈਂਡ 'ਤੇ ਰਵਾਂਗਾ। ਐ ਨਹੀਂ ਕਿ ਮੇਰਾ ਸਟੈਂਡ ਅੱਜ ਕੁਛ ਹੋਰ ਤੇ ਕੱਲ੍ਹ ਕੁਛ ਹੋਰ ਆ।
ਹੂੰ
ਤੇ ਜੇ ਅੱਜ ਮੈਂ ਸੰਤਾਂ ਦਾ ਨਾਂ ਲੈਣਾ, ਮੈਂ ਕੱਲ੍ਹ ਵੀ ਸੰਤਾਂ ਦਾ ਨਾਂ ਲਾਂਗਾ। ਤੇ ਜੇ ਮੈਂ ਬੰਦੀ ਸਿੰਘਾਂ ਦੀ ਗੱਲ ਕਰਨਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਗੱਲ ਕਰਨਾ, ਪੰਜਾਬ ਦੇ ਜਿੰਨੇ ਮੁੱਦੇ ਉਹਦੇ ਉੱਤੇ ਮੇਰਾ ਪੂਰਾ ਸਟੈਂਡ ਰਹੇਗਾ ਭਾਈ ਜੀ, ਆਪਣੇ ਸਟੈਂਡ ਤੋਂ ਇੱਧਰ ਦਾ ਉੱਧਰ ਨਹੀਂ ਹੋਵਾਂਗਾ।
ਹੂੰ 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 ਜੀ ਬਾਈ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਮੇਰੇ ਨਾਲ ਬਾਈ ਮਨਦੀਪ ਸਿੰਘ ਹੋਰੀ ਸੀ, ਗੱਲਬਾਤ ਇਹਨਾਂ ਦੇ ਨਾਲ ਕੀਤੀ, ਹਾਰ ਤੇ ਚਰਚਾ ਹੋਈ। ਖਾਸ ਕਰ ਇਹ ਕਹਿੰਦੇ ਨੇ ਕਿ ਇਹ ਚਰਚਾਵਾਂ ਵਾਇਰਲ ਹੋ ਰਹੀਆਂ ਨੇ ਕਿ ਪੰਥ ਹਾਰ ਗਿਆ, ਮਨਦੀਪ ਨੂੰ ਵੋਟ ਨਹੀਂ ਪਾਈ ਤਾਂ ਪੰਥ ਹਾਰ। ਉਹ ਕਹਿੰਦੇ ਕਿ ਮੈਂ ਵੀ ਚੜ੍ਹਦੀ ਕਲਾ ਦੇ ਵਿੱਚ ਹਾਂ ਤੇ ਪੰਥ ਵੀ ਚੜ੍ਹਦੀ ਕਲਾ ਦੇ ਵਿੱਚ ਆ, ਤੇ ਰਾਜਨੀਤੀ ਦੇ ਲਈ ਐਲਾਨ ਕੀਤਾ ਕਿ ਵੀਹ ਸੌ ਸਤਾਈ ਦੇ ਵਿੱਚ ਵੀ ਮੈਂ ਰਾਜਨੀਤੀ ਦੇ ਵਿੱਚ ਹਾਂ ਤੇ ਮੈਂ ਰਾਜਨੀਤੀ ਦੇ ਵਿੱਚ ਹੀ ਰਹਾਂਗਾ। ਤੁਸੀਂ ਜੁੜੇ ਰਹੋ R M B television ਦੇ ਨਾਲ। ਹੁਣ ਆਪਣੇ ਦੋਸਤ jass grewal ਤੋਂ ਇਜਾਜ਼ਤ, ਧੰਨਵਾਦ ਜੀ।